ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਦੂਕਾ। ਚਲੰਤ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ। ਮੁੱਖ ਮੰਤਰੀ ਸ਼੍ਰੋਮਣੀ ਅਕਾਲੀ ਦਲ ਬਾਰੇ ਕੀ ਕਹਿ ਰਹੇ ਨੇ, ਖਾਸ ਕਰਕੇ ਅੰਮ੍ਰਿਤਸਰ ਪੁਲਿਸ ਦੇ ਵਿੱਚ ਜਿਹੜੇ ਪੁਲਿਸ ਅਧਿਕਾਰੀਆਂ ਦੇ ਬਿਆਨ ਆਏ ਨੇ ਸੁਖਬੀਰ ਸਿੰਘ ਬਾਦਲ ਤੇ ਹੋਏ ਜਾਨਲੇਵਾ ਹਮਲੇ ਨੂੰ ਲੈ ਕੇ, ਇਸ ਦੇ ਵਿੱਚ ਇੱਕ ਸਿੰਪਥੀ ਸ਼ਬਦ ਵਰਤਿਆ ਗਿਆ ਕਿ ਕਿਤੇ ਉਹ ਐਂਗਲ ਤਾਂ ਨਹੀਂ। ਇਹ ਬਿਆਨ ਕਿਸ ਦਾ ਹੈ ਤੇ ਇਸ ਦੀ ਆਲੋਚਨਾ ਕਿਸ ਵੱਲੋਂ ਹੋਈ ਹੈ? ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਖਾਸ ਕਰਕੇ ਬਿਕਰਮ ਸਿੰਘ ਮਜੀਠੀਆ ਵੱਡੇ ਸਵਾਲ ਕਿਸ ਤੇ ਖੜੇ ਕਰ ਰਹੇ ਨੇ। ਇਹ ਸਾਰੇ ਮਸਲੇ ਦੇ ਉੱਤੇ ਗੱਲਬਾਤ ਕਰਾਂਗੇ ਔਰ ਖਾਸ ਕਰਕੇ ਥਾਣਿਆਂ ਤੇ ਪੁਲਿਸ ਚੌਂਕੀਆਂ ਦੇ ਉੱਤੇ ਹੋ ਰਹੇ ਗ੍ਰਨੇਡ ਹਮਲਿਆਂ ਨੂੰ ਲੈ ਕੇ ਕਿਹੜੀ ਗੱਲ ਪੁਲਿਸ ਵੱਲੋਂ ਲੁਕੋਈ ਜਾ ਰਹੀ ਹੈ ਤੇ ਕਿਹੜੀ ਦੱਸੀ ਜਾ ਰਹੀ ਹੈ। ਖਾਸ ਕਰਕੇ ਮਜੀਠਾ ਹਲਕੇ ਦੇ ਵਿੱਚ ਜੋ ਮਜੀਠਾ ਥਾਣੇ ਦੇ ਉੱਤੇ ਹੋਇਆ ਹਮਲਾ, ਉਸ ਨੂੰ ਕੀ ਉਹ ਮੋਟਰਸਾਈਕਲ ਦਾ ਟਾਇਰ ਫਟਿਆ ਸੀ, ਉਸ ਦਾ ਬਲਾਸਟ ਸੀ ਜਾਂ ਫਿਰ ਗ੍ਰਨੇਡ ਹਮਲਾ ਸੀ, ਇਹ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਤੇ ਸੁਖਬੀਰ ਸਿੰਘ ਬਾਦਲ ਵਾਲੇ ਉਸ ਜਾਨਲੇਵਾ ਹਮਲੇ ਦੀ ਜਿਹੜੀ ਕੋਸ਼ਿਸ਼ ਹੁੰਦੀ ਹੈ, ਫਿਰ ਜਿਹੜਾ ਹਮਲਾ ਕਰਨ ਵਾਲਾ ਹੈ narayan singh chaura, ਤਿੰਨ ਦਿਨਾਂ ਦਾ ਪੁਲਿਸ ਰਿਮਾਂਡ। ਪਰ ਇਸ ਤੋਂ ਪਹਿਲਾਂ gurpreet singh bhullar ਸੀਪੀ ਅੰਮ੍ਰਿਤਸਰ, ਉਹਨਾਂ ਦੀ ਇੱਕ ਸਟੇਟਮੈਂਟ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਬੜੀ ਆਲੋਚਨਾ ਕੀਤੀ, ਜਿਸ ਦੇ ਵਿੱਚ ਹੋਰ ਵੀ ਪੁਲਿਸ ਅਧਿਕਾਰੀਆਂ ਦੀਆਂ ਵੀਡੀਓ ਫੁਟੇਜ ਦਿਖਾਈਆਂ ਗਈਆਂ, ਵੀਡੀਓ ਸਬੂਤ ਦਿੱਤੇ ਗਏ। ਇਸ ਦੇ ਵਿੱਚ ਜਿਹੜਾ ਇਹ ਹਮਲਾ ਹੋਇਆ, ਇਸ ਨੂੰ ਲੈ ਕੇ ਸਿੰਪਥੀ ਸ਼ਬਦ ਵਰਤਿਆ ਗਿਆ। ਕੀ ਵਾਕਈ ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਿੰਪਥੀ ਲੈਣ ਦੇ ਵਾਸਤੇ ਕਰਵਾਇਆ ਗਿਆ ਜਾਂ ਫਿਰ ਹੋਰ ਗੱਲਾਂ ਨੇ? ਬੜੀ ਚਰਚਾ ਹੋ ਰਹੀ ਹੈ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਾਂਚ ਦਾ ਵਿਸ਼ਾ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਹਮਲਾ ਹੋਇਆ ਵਾ, ਉਹਦੀ ਜਾਂਚ ਤੇ ਪੁਲਿਸ ਹਰ ਐਂਗਲ ਤੋਂ ਕਰਦੀ ਹੈ। ਲੇਕਿਨ ਜਿਸ ਨੂੰ ਦਲੀਲ ਨੂੰ ਲੈ ਕੇ ਹੁਣ ਸ਼੍ਰੋਮਣੀ ਅਕਾਲੀ ਦਲ, ਖਾਸ ਕਰਕੇ ਬਿਕਰਮ ਸਿੰਘ ਮਜੀਠੀਆ ਹੋਣਾ ਨੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਤੇ ਕਿੰਤੂ ਪਰੰਤੂ ਕੀਤੇ ਨੇ, ਉਹ ਇਵੇਂ ਵਾਕਈ ਲੱਗਦਾ ਹੈ ਕਿ ਜਿਹੜੇ ਅੰਮ੍ਰਿਤਸਰ ਪੁਲਿਸ ਦੇ ਚੀਫ ਨੇ, ਉਹ ਇੱਕ ਪੁਲਿਸ ਆਫੀਸਰ ਦੀ ਸਟੇਟਮੈਂਟ ਨਹੀਂ ਹੈ, ਇੱਕ ਪੋਲੀਟੀਕਲ ਸਟੇਟਮੈਂਟ ਆ। ਇੱਕ ਪੁਲਿਸ ਆਫੀਸਰ ਦੀ ਸਟੇਟਮੈਂਟ ਔਰ ਇੱਕ ਪੋਲੀਟੀਕਲ ਨੇਤਾ ਦੀ ਸਟੇਟਮੈਂਟ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਉਸ ਦਿਨ ਦੋ ਅੰਮ੍ਰਿਤਸਰ ਦੇ ਪੁਲਿਸ ਮੁਖੀ ਦੀਆਂ ਸਟੇਟਮੈਂਟ ਆਈਆਂ ਨੇ। ਇੱਕ ਤੇ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਆ ਕੇ ਉਹਨਾਂ ਨੇ ਮੀਡੀਆ ਤੇ ਉਹ ਮੁਖਾਤਬ ਹੋਏ ਨੇ, ਤਿੰਨ ਚਾਰ ਮਿੰਟ ਦੀ ਉਹਨਾਂ ਨੇ ਉਹਦੇ 'ਚ ਆਪਣੇ ਪੱਖ ਰੱਖੇ ਹੈਗੇ ਨੇ। ਇੱਕ ਬਾਅਦ ਦੇ ਵਿੱਚ ਸ਼ਾਮੀ ਦੁਬਾਰਾ ਅੰਮ੍ਰਿਤਸਰ ਦੇ ਸੀਪੀ ਦੀ ਇੱਕ ਵੀਡੀਓ ਬਾਈਟ ਆਉਂਦੀ ਹੈ, ਜਿਹਦੇ 'ਚ ਇੱਕ ਸਿੰਗਲ ਮਾਈਕ ਲੱਗਾ। ਉਹ ਇਵੇਂ ਲੱਗਦਾ ਕਿ ਸਿਰਫ ਉਹ ਪੁਲਿਸ ਵਾਲਿਆਂ ਨੇ ਕਰਕੇ ਰਿਲੀਜ਼ ਕੀਤੀ ਹੈ, ਸ਼ਾਇਦ ਉੱਥੇ ਕੋਈ ਮੀਡੀਆ ਕਰਮੀ ਵੀ ਨਾ ਹੋਵੇ। ਪਰ ਸਵਾਲ ਹੈ ਕਿ ਪੰਜਾਬ ਪੁਲਿਸ ਅਕਸਰ ਇਦਾਂ ਕਰਦੀ ਆ, ਅੰਮ੍ਰਿਤਸਰ ਪੁਲਿਸ ਨੇ ਕੁਝ ਨਵਾਂ ਨਹੀਂ ਕੀਤਾ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਉਨੱਤੀ ਮਈ ਵੀਹ ਸੌ ਬਾਈ ਨੂੰ ਸਿੱਧੂ ਮੂਸੇਵਾਲਾ ਦਾ ਕਤਲ ਕੀਤਾ ਗਿਆ ਸੀ, ਉਸ ਸਮੇਂ ਪੰਜਾਬ ਦੇ ਡੀਜੀਪੀ ਜਿਹੜੇ ਸੀ ਉਹ ਵੀ ਕੇ ਭਾਵਰਾ ਸੀ। ਉਹਨਾਂ ਨੇ ਕਿਹਾ ਸੀ ਕਿ ਗੈਂਗਵਾਰ ਆ। ਉਹਨਾਂ ਵੀ ਉਸ ਦਿਨ ਬਹੁਤ ਵੱਡੀ ਗਲਤੀ ਕੀਤੀ ਸੀ ਕਿ ਉਹ ਗੈਂਗਵਾਰ ਨਹੀਂ ਸੀ। ਹੁਣ ਤੱਕ ਪੰਜਾਬ ਪੁਲਿਸ ਅਗਰ ਗੈਂਗਵਾਰ ਸਾਬਤ ਨਹੀਂ ਹਜੇ ਤੱਕ ਕਰ ਪਾਈ, ਦੋ ਸਾਲ ਤੋਂ ਜ਼ਿਆਦਾ ਸਮਾਂ ਹੋ ਚੁੱਕਾ। ਤੇ ਉਹੀ ਗਲਤੀ ਹੁਣ ਅੰਮ੍ਰਿਤਸਰ ਪੁਲਿਸ ਕਰ ਰਹੀ ਹੈ ਕਿ ਇਹ ਅਕਾਲੀ ਦਲ ਦੇ ਜਿਹੜੇ ਲੀਡਰ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੇ, ਉਹ ਲੋਕਾਂ ਦੀ, ਵੋਟਰਾਂ ਦੀ ਪੰਥ ਦੀ ਸਿੰਪਥੀ ਲੈਣ ਵਾਸਤੇ ਇਹ ਕਹਿੰਦੇ ਕਿ ਅਸੀਂ ਉਹ ਐਂਗਲ ਤੇ ਵੀ ਜਾਂਚ ਕਰ ਰਹੇ ਨੇ। ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਭਾਰਤ ਸਰਕਾਰ ਦੀ ਖੁਫੀਆ ਏਜੰਸੀਆਂ ਨੇ ਵੀਹ ਸੌ ਤੇਰਾਂ ਦੇ ਵਿੱਚ ਵੀ ਇਨਪੁਟ ਦਿੱਤਾ ਹੈ ਪੰਜਾਬ ਸਰਕਾਰ ਨੂੰ ਕਿ ਨ- narayan singh chaura ਦੇ ਟਾਰਗੇਟ ਤੇ ਬਾਦਲ ਪਰਿਵਾਰ ਆ। ਇੱਕ ਪਾਸੇ ਸਾਡੀਆਂ ਏਜੰਸੀਆਂ ਨੂੰ ਪਤਾ ਹੈ ਕਿ ਬਾਦਲ ਪਵਾ- ਪਰਿਵਾਰ ਜਿਹੜਾ ਵਾ ਉਹ ਉਹ ਇਹੋ ਜਿਹੇ ਲੋਕਾਂ ਤੇ ਨਿਸ਼ਾਨੇ ਤੇ ਆ। ਉਸ ਦੇ ਬਾਵਜੂਦ ਅਗਰ ਪੰਜਾਬ ਪੁਲਿਸ ਦੇ ਵੱਡੇ ਅਫਸਰ ਇਹ ਕਹਿ ਰਹੇ ਨੇ ਤੇ ਇਹਨੂੰ ਪੋਲੀਟੀਕਲ ਸਟੇਟਮੈਂਟ ਕਿਹਾ ਜਾ ਸਕਦਾ, ਇੱਕ ਪੁਲਿਸ ਆਫੀਸਰ ਦੀ ਸਟੇਟਮੈਂਟ ਨਹੀਂ ਆ। ਹੁਣ ਸਭ ਤੋਂ ਵੱਡੀ ਗੱਲ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਅੱਜ ਵੀ ਵੱਖ-ਵੱਖ ਅਖਬਾਰਾਂ ਦੇ ਵਿੱਚ ਐਡੀਟੋਰੀਅਲ ਛਪੇ ਨੇ, ਉਹਦੇ 'ਚ ਸਪੈਸ਼ਲ ਜ਼ਿਕਰ ਕੀਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਵੇਲੇ ਨਰੈਣ ਚੌੜਾ ਦੇ ਖਿਲਾਫ ਅਪਰਾਧ ਕੇਸ ਦਰਜ ਹੋਏ ਨੇ। ਉਹਨਾਂ ਦੀ ਨਿੱਜੀ ਵੀ ਹੋ ਸਕਦਾ, ਨਿੱਜੀ ਕਿਹੜ ਹੋ ਸਕਦੀ, ਨਿੱਜੀ ਰੰਜਿਸ਼ ਹੋ ਸਕਦੀ ਆ, ਉਹਨੂੰ ਲੈ ਕੇ ਵੀ ਉਹਨੂੰ ਲੱਗਾ ਹੋਊਗਾ ਕਿ ਮੇਰੀ ਹੁਣ ਤਾਂ ਸੱਤਰ ਸਾਲ ਹੋ ਹੀ ਗਈ ਆ ਤੇ ਮੈਂ ਅਜਿਹਾ ਕੁਝ ਕਰ ਜਾਂ, ਕਿਉਂਕਿ ਸਾਡੇ ਭਾਰਤ ਦੇ ਵਿੱਚ ਵੀ ਆ ਕਈ ਲੋਕ ਚੰਗੇ ਸਮਝਦੇ, ਕੋਈ ਮਾੜੇ ਸਮਝਦੇ, ਹਰ ਲੋਕਾਂ ਦੇ ਇੱਕ ਪ- ਪੱਖ ਹੁੰਦਾ ਵਾ ਕਿ ਹੁਣ ਕਈ ਲੋਕ ਨਰੈਣ ਚੌੜਾ ਨੂੰ ਜਸਟੀਫਾਈ ਕਰ ਰਹੇ ਨੇ, ਕਈ ਸੁਖਬੀਰ ਸਿੰਘ ਬਾਦਲ ਤੇ ਹੁਣ ਹਮਦਰਦੀ ਜਤਾ ਰਹੇ ਨੇ। ਉਹ ਹਰ ਇੱਕ ਦੀ ਆਪਣੀ ਸੋਚ ਕੁਝ ਕਹਿ ਨਹੀਂ ਸਕਦੇ। ਲੇਕਿਨ ਪੰਜਾਬ ਪੁਲਿਸ ਕਿਉਂਕਿ ਇਨਵੈਸਟੀਗੇਸ਼ਨ ਕਰਨੀ ਆ, ਅੰਮ੍ਰਿਤਸਰ ਦੇ ਵਿੱਚ ਕੇਸ ਰਜਿਸਟਰਡ ਹੋਇਆ ਤੇ ਅਜਿਹੇ 'ਚ ਅੰਮ੍ਰਿਤਸਰ ਦੇ ਪੁਲਿਸ ਮੁਖੀ ਸਾਹਿਬ ਨੂੰ ਇਹ ਜਿਹੜੀ ਸਟੇਟਮੈਂਟ ਆ, ਜਾਂ ਤੇ ਤੁਸੀਂ ਸਵੇਰੇ ਹੀ ਆ ਕੇ ਕਹਿ ਦਿੰਦੇ। ਅਕਾਲੀ ਦਲ ਇਹ ਵੀ ਕਹਿ ਰਹੇ ਨੇ ਕਿ ਪਹਿਲਾਂ ਤੁਸੀਂ ਚਾਰ ਮਿੰਟ ਦੀ ਸਟੇਟਮੈਂਟ ਤੇ ਕੋਈ ਜ਼ਿਕਰ ਨਹੀਂ ਕੀਤਾ, ਫਿਰ ਉਸ ਤੋਂ ਬਾਅਦ ਕਿਉਂਕਿ ਸਪੈਸ਼ਲ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਪੰਜਾਬ ਪੁਲਿਸ ਦਾ ਫੇਲੀਅਰ, ਸਰਕਾਰ ਦਾ ਫੇਲੀਅਰ, ਇੰਟੈਲੀਜੈਂਸ ਦਾ ਫੇਲੀਅਰ, ਸਰਕਾਰ ਤੇ ਤੋਹਮਤਾਂ ਲੱਗ ਰਹੀਆਂ ਸੀ। ਤੇ ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਦੇ ਦਬਾਅ ਹੇਠ, ਆਮ ਆਦਮੀ ਪਾਰਟੀ ਦੇ ਦਬਾਅ ਹੇਠ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ ਆਪਣੇ ਰੰਗ ਬਦਲ ਲਏ ਨੇ, ਉਹਨਾਂ ਨੂੰ ਇਹ ਕਾਰਵਾਈ ਨਹੀਂ ਕਰਨੀ ਚਾਹੀਦੀ ਸੀ।
ਔਰ ਕਮਿਸ਼ਨਰ ਤੋਂ ਲੈ ਕੇ ਕਹਿੰਦੇ ਉਹਨੂੰ ਵੀ ਨਹੀਂ ਬਖਸ਼ਿਆ ਜਿਹੜੇ ਏਐਸਆਈ ਨੇ ਆਪਣਾ ਜਾਨ ਤੇ ਖੇਡ ਕੇ ਪਿਸਟਲ ਤਾਂਹ ਨੂੰ ਕੀਤੀ, ਰਿਵਾਲਵਰ ਕੀਤਾ, ਜਸਬੀਰ ਸਿੰਘ ਜੋ ਉਹ ਕਹਿੰਦੇ ਦੋ ਹਜ਼ਾਰ ਦੋ ਤੋਂ ਤੋਂ ਬਾਦਲ ਪਰਿਵਾਰ ਦੇ ਨਾਲ ਹੈ ਔਰ ਇੱਕ ਸੌ ਪਝੱਤਰ ਮੁਲਾਜ਼ਮ ਜਿਹੜੇ ਤਾਇਨਾਤ ਕੀਤੇ ਗਏ ਉਹਨਾਂ ਵਿੱਚੋਂ ਤੇ ਉਹ ਗਿਣਿਆ ਹੀ ਨਹੀਂ ਜਾਣਾ ਚਾਹੀਦਾ, ਕਿਉਂਕਿ ਉਸ ਦੀ ਡਿਊਟੀ ਅਕਸਰ ਬੀਬਾ ਹਰਸਿਮਰਤ ਕੌਰ ਬਾਦਲ ਨਾਲ ਹੁੰਦੀ ਹੈ ਤੇ ਉਹ ਇਸੇ ਦਿਨ ਹੀ ਆਏ ਸੀ ਇੱਥੇ ਡਿਊਟੀ ਕਰਨ ਦੇ ਲਈ। ਕਹਿੰਦੇ ਉਹਨੂੰ ਵੀ ਉਹਦੇ ਵਿੱਚ ਗਿਣ ਲਿਆ ਔਰ ਦਬਾਅ ਪਾ ਕੇ ਸਟੇਟਮੈਂਟ ਦਵਾਈ ਗਈ ਜਸਬੀਰ ਸਿੰਘ ਤੋਂ।
ਇਸੇ ਕਰਕੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸ਼ੱਕ ਨਾ ਜੀ, ਉਹ ਸਹੀ ਲੱਗ ਰਹੇ ਨੇ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਜਾਂ ਤੇ ਸੀਪੀ ਸਾਹਿਬ ਜਾਂ ਪੰਜਾਬ ਪੁਲਿਸ ਇਸ ਮਸਲੇ ਦੇ ਵਿੱਚ ਤੇ ਹੋਣਾ ਤੇ ਚਾਹੀਦਾ ਹੈ ਕਿ ਪੰਜਾਬ ਦੇ ਡੀਜੀਪੀ ਪ੍ਰੈਸ ਕਾਨਫਰੰਸ ਕਰਦੇ ਜਾਂ ਪੰਜਾਬ ਪੁਲਿਸ ਦੇ ਹੈੱਡਕੁਆਟਰ ਆਈਜੀ ਪ੍ਰੈਸ ਕਾਨਫਰੰਸ ਕਰਦੇ। ਉੱਦਾਂ ਦੇ ਨਿੱਕਾ ਜਿਹਾ ਕੋਈ ਇਹ ਫੜ ਲੈਣ ਬੰਦਾ ਤੇ ਖੁਦ ਪੀਸੀ ਕਰਦੇ ਨੇ, ਇਹ ਤਾਂ ਬਹੁਤ ਵੱਡੀ ਪੀਸੀ ਹੈਗੀ ਨਾ। ਇਸ ਕਰਕੇ ਇਸ ਮਸਲੇ ਤੇ ਬਹੁਤ ਵੱਡਾ ਇਸ਼ੂ ਹੈ ਔਰ ਵੱਡੀ ਪੀਸੀ ਹੋਣੀ ਚਾਹੀਦੀ। ਖੁਦ ਡੀਜੀਪੀ ਸਾਹਿਬ ਨੂੰ ਇਹਦੇ ਬਾਰੇ ਦੱਸਣਾ ਚਾਹੀਦਾ ਸੀ ਕਿ ਤੁਸੀਂ ਹੁਣ ਕਿਉਂ ਚੁੱਪ ਹੋ ਨਾ ਜੀ। ਸੁਖਬੀਰ ਸਿੰਘ ਬਾਦਲ ਇੱਕ ਪੰਜਾਬ ਦੇ ਲੀਡਰ ਨੇ, ਸਟੇਟ ਦੇ ਡਿਪਟੀ ਸੀਐਮ ਰਹਿ ਚੁੱਕੇ ਨੇ, ਪੋਲੀਟੀਕਲ ਪਾਰਟੀ ਦੇ ਪ੍ਰਧਾਨ ਨੇ ਔਰ ਵੱਡਾ ਇਸ਼ੂ ਆ।
ਕਿਉਂਕਿ ਉਹਨਾਂ ਤੇ ਅਜੇ ਜਿਹੜਾ ਅਟੈਕ ਹੈ ਕਿਸੇ ਪੋਲੀਟੀਕਲ ਪਾਰਟੀ ਦੇ ਜਾਂ ਸਰਕਾਰ ਦੇ ਬੰਦੇ ਤੇ ਜਿਹੜਾ ਅਟੈਕ ਹੁੰਦਾ, it self state ਤੇ ਅਟੈਕ ਆ, ਉਹਨੂੰ ਸਟੇਟ ਤੇ ਅਟੈਕ ਸਮਝਣਾ ਚਾਹੀਦਾ। ਉਹ ਦੂਜਾ ਸ਼੍ਰੀ ਦਰਬਾਰ ਸਾਹਿਬ golden temple ਦੀ ਇੱਕ ਆਪਣੀ ਮਹਾਨਤਾ, ਉਹਦੇ ਬਾਹਰ ਇਹ ਕੁਝ ਹੋਇਆ ਤੇ ਪੰਜਾਬ ਪੁਲਿਸ ਮੰਨੇ ਨਾ ਮੰਨੇ, ਅੰਮ੍ਰਿਤਸਰ ਪੁਲਿਸ ਮੰਨੇ ਨਾ ਮੰਨੇ, total Amritsar police, Punjab police, state intelligence ਦਾ ਫੇਲੀਅਰ ਆ। ਹੁਣ ਸਰਕਾਰ ਦੀ ਸਵੇਰ ਤੋਂ ਲਾ ਕੇ ਸ਼ਾਮ ਤੱਕ ਕਿਰਕਰੀ ਹੋ ਰਹੀ ਸੀ। ਸਰਕਾਰ ਨੇ ਲਾਜ਼ਮੀ ਤੌਰ ਤੇ ਜਿਹੜੇ ਬਿਕਰਮ ਸਿੰਘ ਮਜੀਠੀਆ ਹੋਣੇ ਦੋਸ਼ ਆ, ਉਹਨਾਂ ਦੋਸ਼ਾਂ ਦੇ ਜਵਾਬ ਨਹੀਂ ਹੈਗਾ, ਨਾ ਤੇ ਅੰਮ੍ਰਿਤਸਰ ਪੁਲਿਸ ਕੋਲ ਜਵਾਬ ਆ, ਨਾ ਪੰਜਾਬ ਪੁਲਿਸ ਕੋਲ ਜਵਾਬ ਆ, ਨਾ ਸਰਕਾਰ ਕੋਲ ਜਵਾਬ ਆ ਕਿ ਤੁਸੀਂ ਸਰਕਾਰ ਨੇ ਦਬਾਅ ਪਾਇਆ, ਸੀਪੀ ਤੇ ਵੀ ਦਬਾਅ ਪਿਆ ਤੇ ਹੁਣ ਉਹ ਏਐਸਆਈ ਜਸਵੀਰ ਸਿੰਘ ਤੇ ਵੀ ਦਬਾਅ ਪਿਆ, ਕਿਉਂਕਿ ਉਹ ਸਿਕਿਉਰਿਟੀ ਪਰਸਨਲ ਆ, ਉਹ ਲਗਾਤਾਰ ਪਿਛਲੇ ਬਾਈ ਸਾਲ ਤੋਂ ਸਿਕਿਉਰਿਟੀ ਦੇ ਵਿੱਚ ਰਿਹਾ, ਉਹਨੇ ਤਾਂ ਕਦੀ ਅੰਮ੍ਰਿਤਸਰ ਪੁਲਿਸ ਦੇ ਵਿੱਚ ਕੰਮ ਨਹੀਂ ਕੀਤਾ। ਠੀਕ ਹੈ, ਉਹ ਪਿਛਲੇ ਬਾਈ ਸਾਲ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਨਾਲ ਹੀ ਸੀ, ਫਿਰ ਹਰਸਿਮਰਤ ਕੌਰ ਬਾਦਲ ਹੋਣਾ ਦੇ ਨਾਲ ਆ ਗਿਆ, ਉਹ ਫਿਰ ਇੱਥੇ ਆ ਗਿਆ। ਉਹ ਤੇ ਸਿਕਿਉਰਿਟੀ ਪਰਸਨਲ ਆ, ਉਹਦੇ 'ਚ ਤੇ ਇੱਕ ਸੌ ਪਝੱਤਰਾਂ ਦੇ ਵਿੱਚ ਆਉਂਦਾ ਨਹੀਂ, ਕਿਉਂਕਿ ਉਸ ਸਮੇਂ ਜਿਹੜੀ ਪੰਜਾਬ ਪੁਲਿਸ ਆ ਉਹ ਹੋਰ ਹੀ ਮਸਤੀ ਹੋ ਕੇ ਖੜੀ ਹੋ ਗਈ, ਕਿਸੇ ਨੂੰ ਪਤਾ ਨਹੀਂ ਸੀ ਕਿ ਇਹ ਕੁਝ ਹੋ ਸਕਦਾ। ਇਹਨੂੰ ਕਹਿੰਦੇ ਨੇ ਫੇਲੀਅਰ, ਤੁਹਾਡੀ ਲਾਪਰਵਾਹੀ, ਤੁਸੀਂ ਕਿੰਨੇ ਗੰਭੀਰ ਹੋ, ਤੁਹਾਡੀ ਇੰਟੈਲੀਜੈਂਸ ਉਸ ਤੋਂ ਸਪਸ਼ਟ ਹੁੰਦਾ ਹੈਗਾ ਬੰਦਾ, ਕਿਉਂਕਿ ਪਹਿਲਾਂ ਤੁਸੀਂ ਦੇਖ ਲਿਆ ਤੇ ਉਹ ਬੰਦੇ ਨੂੰ ਚੁੱਪ ਚਪੀਤੇ, ਅੱਗੇ ਕਿਹੜੇ ਤੁਸੀਂ ਬੰਦਿਆਂ ਨੂੰ ਗੈਰ ਕਾਨੂੰਨੀ ਤੌਰ ਤੇ ਹਾਊਸ ਅਰੈਸਟ ਨਹੀਂ ਕਰਦੇ, ਜਿਹੜਾ ਜਿਹੜਾ ਬੁੱਢੇ ਨਾਲੇ ਵਾਲਾ ਇਸ਼ੂ, ਕਿੰਨਿਆਂ ਨੂੰ ਤੁਸੀਂ ਹਾਊਸ ਅਰੈਸਟ ਕੀਤਾ?
ਬੁੱਢੇ ਨਾਲੇ ਵਾਲਾ।
ਤੇ narayan singh chaura ਨੂੰ ਵੀ ਤੁਸੀਂ ਉੱਥੇ ਆਰਾਮ ਨਾਲ ਸਾਦੇ ਕੱਪੜਿਆਂ 'ਚ ਤੁਸੀਂ ਤੁਰੇ ਫਿਰਦੇ ਹੋ, ਥਾਂ ਥਾਂ ਸੂਹਾ ਲੈਂਦੇ ਫਿਰਦੇ ਹੋ, ਉਹਨੂੰ ਵੀ ਡਿਟੇਨ ਕੀਤਾ ਜਾ ਸਕਦਾ ਸੀ। ਹੁਣ ਕਿਉਂਕਿ ਸਰਕਾਰ ਬੈਕਫੁੱਟ ਤੇ ਆਈ ਆ ਤੇ ਹੁਣ ਸਰਕਾਰ ਹੋਰ ਗੇਮ ਖੇਡ ਰਹੀ ਹੈਗੀ ਆ ਜੀ ਜੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਹਮਦਰਦੀ ਲੈਣ ਵਾਸਤੇ ਇਹ ਕੁਝ ਕੀਤਾ ਹੋਊਗਾ। ਉਹਨਾਂ ਨੂੰ ਤੇ ਹਮਦਰਦੀ ਉੱਦਾਂ ਹੀ ਮਿਲਣੀ ਸ਼ੁਰੂ ਹੋ ਗਈ ਆ ਕਿ ਲੋਕਾਂ ਨੇ ਕਿ ਉਹ ਕਿਵੇਂ, ਦੇਖੋ ਸਭ ਤੋਂ ਵੱਡੀ ਗੱਲ ਕੱਲ੍ਹ ਗੋਲੀ ਚੱਲੀ ਉਹਨਾਂ ਤੇ, ਉਹ ਬੰਦਾ ਥਿੜਕਿਆ ਨਹੀਂ ਹੈਗਾ, ਨਹੀਂ ਤਾਂ ਬੰਦਾ ਘਬਰਾ ਸਕਦਾ, ਉਹ ਕੁਰਸੀ ਤੋਂ ਵੀ ਨਹੀਂ ਉੱਠਾ ਹੈਗਾ ਕਿ ਮੇਰੀ ਸੇਵਾਦਾਰ ਦੀ ਡਿਊਟੀ ਹੈ। ਔਰ ਅਕਾਲੀ ਦਲ ਦੇ ਲੀਡਰ ਵੀ ਸੁਖਬੀਰ ਸਿੰਘ ਬਾਦਲ ਦਾ ਉਸੇ ਵੇਲੇ ਪਤਾ ਲੈਣ ਨਹੀਂ ਆਏਗੇ, ਕਿਉਂਕਿ ਉਹ ਆਪਣੀ ਉਹ ਡਿਊਟੀ ਨਿਭਾ ਰਹੇ ਸੀ। ਇਸ ਕਰਕੇ ਅਕਾਲੀ ਦਲ ਦਾ ਲੋਕਾਂ ਦੀ ਉਹੀ ਆਪਣੇ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨੀਆਂ ਦੀ ਆ ਅਸੀਂ ਛੇਤੀ ਵਿਕਟਮ ਵਾਲੇ ਪਾਸੇ ਹੋ ਜਾਂਦੇ ਹਾਂ। ਹੁਣ ਅਕਾਲੀ ਦਲ ਦੇ ਜਿਹੜੇ ਲੀਡਰ ਵਿਕਟਮ ਦੇ ਤੌਰ ਤੇ ਹੋ ਜਾਓ। ਸੁਖਬੀਰ ਸਿੰਘ ਬਾਦਲ ਵੱਡੀ ਗੱਲ ਹੈ ਕਿ ਬੜੀਆਂ ਵਰਲਡ ਲੈਵਲ ਤੇ ਸਾਡੇ ਕੋਲ ਬਹੁਤ ਸਾਰੀਆਂ ਉਦਾਹਰਨਾਂ, ਜਦੋਂ ਬੰਦਾ ਮੁਸੀਬਤ ਦੇ ਵਿੱਚ ਹੁੰਦਾ ਨਾ, ਮੁਸੀਬਤ ਦੇ ਵਿੱਚ ਉਹ ਜ਼ਿਆਦਾ ਨਿਖੜ ਕੇ ਬਾਹਰ ਆਉਂਦਾ ਹੈਗਾ, ਔਰ ਸੁਖਬੀਰ ਸਿੰਘ ਬਾਦਲ ਹੋਣੀ ਜ਼ਿਆਦਾ ਨਿਖੜ ਕੇ ਬਾਹਰ ਆਉਣਗੇ। ਦੇਖੋ ਪਹਿਲਾਂ ਪਤਾ ਨਹੀਂ ਉਹ ਗੁਰੂ ਘਰ ਨੂੰ ਕਿੰਨਾ ਯਾਦ ਕਰਦੇ, ਗੁਰਬਾਣੀ ਨੂੰ ਯਾਦ ਕਰਦੇ ਕਿ ਨਹੀਂ ਕਰਦੇ, ਪਰ ਹੁਣ ਲਗਾਤਾਰ ਗੁਰਬਾਣੀ ਦੇ ਨੇੜੇ, ਕੰਨਾਂ ਦੇ ਵਿੱਚ ਤੁਹਾਡੀ ਗੁਰਬਾਣੀ ਦਾ ਜਿਹੜਾ ਸਾਡੀ ਬਾਣੀ ਆ, ਇੱਕ ਇੱਕ ਤੁਹਾਡੇ ਸ਼ਬਦ ਕੰਨਾਂ 'ਚ ਤੁਸੀਂ ਸੁਣ ਰਹੇ ਹੋ ਔਰ ਮੰਤਰ ਮੁਗਧ ਹੋ ਕੇ ਤੁਸੀਂ ਕਰ ਰਹੇ ਨੇ। ਉਹਨਾਂ ਅੱਖਾਂ ਖੋਲ੍ਹੀਆਂ ਨਹੀਂ ਹੈਗੀਆਂ, ਦੋ ਵਜ੍ਹਾ ਵੀ ਹੋ ਸਕਦੀਆਂ, ਇੱਕ ਦੇ ਲੋਕਾਂ ਦੇ ਸ਼ਾਇਦ ਅੱਖਾਂ 'ਚ ਅੱਖਾਂ ਪਾ ਕੇ ਵੀ ਨਹੀਂ ਗੱਲ ਕਰ ਕਰ ਰਹੇ ਨੇ, ਦੂਜਾ ਉਹ ਪਰਮਾਤਮਾ ਨੂੰ ਯਾਦ ਕਰ ਰਹੇ। ਤੇ ਹੁਣ ਹੋ ਸਕਦਾ ਕਿ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਹੰਕਾਰ ਸਾਰਿਆਂ ਦੇ ਵਿੱਚ ਆ ਜਾਂਦਾ, ਹੰਕਾਰ ਮੇਰੇ 'ਚ ਵੀ ਹੋ ਸਕਦਾ, ਤੁਹਾਡੇ 'ਚ ਵੀ ਹੋ ਸਕਦਾ, ਕਿਸੇ 'ਚ ਵੀ ਹੋ ਸਕਦਾ, ਪਰ ਹੰਕਾਰ ਟੁੱਟ ਵੀ ਜਾਂਦਾ ਹੈਗਾ। ਹੁਣ ਬੰਦਾ ਗੁਰੂ ਘਰ, ਔਰ ਦੇਖੋ ਉਹਨਾਂ ਨੂੰ ਗੁਰੂ ਘਰ ਨੇ ਇੱਕ ਮੌਕਾ ਦਿੱਤਾ ਜ਼ਿੰਦਗੀ ਦਾ।
ਇਹ ਪਹਿਲਾ ਅਟੈਕ ਉਸ ਤੇ ਵੱਡਾ ਅਟੈਕ ਸੀ, ਉਹਦੇ ਜ਼ਿੰਦਗੀ ਬਚ ਗਈ, ਪਰਮਾਤਮਾ ਨੇ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਸਾਹ ਲਿਖੇ ਸੀ, ਨਹੀਂ ਤੇ ਮਾਰਨ ਵਾਲੇ ਨੇ ਤੇ ਕੋਈ ਕਸਰ ਨਹੀਂ ਛੱਡੀ ਹੈਗੀ। ਹੁਣ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਆ ਮੁੱਖ ਮੰਤਰੀ ਬਣਨ ਨਾ ਬਣਨ, ਵੀਹ ਸੌ ਸਤਾਈ 'ਚ ਉਹਨਾਂ ਦੀ ਸਰਕਾਰ ਬਣੇ ਜਾਂ ਨਾ ਬਣੇ, ਚਾਹੇ ਹੋ ਵੀਹ ਸੌ ਸਤਾਈ 'ਚ ਵੀ ਜ਼ਮਾਨਤਾਂ ਜ਼ਬਤ ਹੋਣ, ਪਰ ਸਰਕਾਰ ਤੋਂ ਵੱਡਾ ਨਾ ਜਿਹੜਾ ਹੁੰਦਾ, ਤੁਸੀਂ ਆਪਣੀ ਜ਼ਿੰਦਗੀ ਹੁਣ ਕੌਮ ਦੇ ਲੇਖੇ ਲਾ ਸਕਦੇ ਹੋ, ਆਮ ਲੋਕਾਂ ਦੀ ਜ਼ਿੰਦਗੀ ਲੇਖੇ ਲਾ ਸਕਦੇ। ਸਰਕਾਰਾਂ ਸਾਡੇ ਕੋਲ ਵੱਡੇ ਵੱਡੇ ਐਗਜ਼ਾਮਪਲਾਂ ਨੇ, ਭਗਤ ਪੂਰਨ ਸਿੰਘ ਵਰਗੇ, ਉਹ ਕਿਹੜੇ ਕਦੀ ਮੁੱਖ ਮੰਤਰੀ ਰਹੇ ਨੇ, ਲੇਕਿਨ ਅਸੀਂ ਉਹਨਾਂ ਨੂੰ ਯਾਦ ਕਰਦੇ ਨੇ। ਬਾਬਾ ਸੇਵਾ ਸਿੰਘ ਨੇ ਖਡੂਰ ਸਾਹਿਬ, ਇੰਨੇ ਵੱਡਾ ਕੰਮ ਕਰ ਗਏ ਨੇ, ਉਹ ਕਿਤੇ ਮੁੱਖ ਮੰਤਰੀ ਮੰਤਰੀ ਨੇ। ਸਾਡੇ ਕਈ ਸਮਾਜ ਦੇ ਵਿੱਚ ਬਹੁਤ ਵੱਡੇ ਲੋਕ ਨੇ ਜਿਹੜੇ ਮੁੱਖ ਮੰਤਰੀ ਤੋਂ ਪ੍ਰਧਾਨ ਮੰਤਰੀ ਤੋਂ ਵੀ ਵੱਡੇ ਨੇ। ਸੁਖਬੀਰ ਸਿੰਘ ਬਾਦਲ ਨੂੰ ਪਰਮਾਤਮਾ ਨੇ ਇੱਕ ਮੌਕਾ ਦਿੱਤਾ, ਉਹ ਵੀ ਗੁਰੂ ਰਾਮਦਾਸ ਨੇ, ਜਿੱਥੇ ਉਹਨਾਂ ਦੇ ਪਰਮਾਤਮਾ ਨੇ ਉਹਨੇ ਆਪ ਹੱਥ ਰੱਖ ਕੇ ਉਹਨਾਂ ਦੀ ਜ਼ਿੰਦਗੀ ਬਚਾਈ ਹੈਗੀ ਆ। ਸੁਖਬੀਰ ਨੂੰ ਬਾਦਲ ਹੋਣਾਂ ਨੂੰ ਹੁਣ ਆਪਣੀ ਜ਼ਿੰਦਗੀ ਜਿਹੜੀ ਰਹਿ ਗਈ ਆ ਉਹ ਕੌਮ ਦੇ ਲੇਖੇ ਲਾਉਣੀ ਚਾਹੀਦੀ ਹੈ, ਛੱਡ ਦੇਣੀਆਂ ਚਾਹੀਦੀਆਂ ਇਹੋ ਜਿਹੀਆਂ ਸੱਤਾ ਆਵੇ ਜਾਂ ਨਾ ਆਵੇ। ਅਕਾਲੀ ਦਲ ਦੇ ਸੱਤਾ ਵਾਸਤੇ ਬਣੇ ਨਹੀਂ ਹੈਗਾ ਸੀ ਉਹ। ਹੁਣ ਸੁਖਬੀਰ ਸਿੰਘ ਬਾਦਲ ਤੇ ਖੁਦ ਨਿਰਭਰ ਕਰਦਾ ਕਿ ਉਹ ਕਿਸ ਚੀਜ਼ ਨੂੰ ਕਿਵੇਂ ਦੇ ਵੇਖਦੇ ਹੈਗੇ ਨੇ। ਪਰ ਬੰਦਾ ਮੁਸੀਬਤ ਦੇ ਵਿੱਚ ਹਮੇਸ਼ਾ ਮਜ਼ਬੂਤ ਹੋ ਕੇ ਨਿਕਲਦਾ, ਨਿਖੜ ਕੇ ਨਿਕਲਦਾ ਹੈਗਾ, ਸੀਰੀਅਸ ਹੋ ਕੇ ਨਿਕਲਦਾ ਹੈਗਾ, ਸੰਵੇਦਨਸ਼ੀਲ ਹੋ ਕੇ ਨਿਕਲਦਾ ਹੈਗਾ। ਉਹ ਲਾਜ਼ਮੀ ਤੌਰ ਤੇ ਸੁਖਬੀਰ ਸਿੰਘ ਬਾਦਲ ਹੋਣੀ ਵੀ ਇਹ ਬੰਦਾ ਨਾ ਬੰਦਾ ਉਹੀ ਹੁੰਦਾ ਜਿਹੜਾ ਮੁਸੀਬਤਾਂ ਦੇ ਵਿੱਚ ਆਪਣੇ ਆਪ ਨੂੰ ਹੌਸਲੇ ਬੁਲੰਦ ਰੱਖੇ ਔਰ ਮੁਸੀਬਤਾਂ ਦਾ ਟੱਕਰਾ ਕਰੇ। ਹੁਣ ਅੰਮ੍ਰਿਤਸਰ ਪੁਲਿਸ ਦੀ ਜਾਂ ਪੰਜਾਬ ਸਰਕਾਰ ਦੇ ਇਹਨਾਂ ਦੋਨਾਂ ਦੀ ਕਿਰਕਰੀ ਹੋ ਰਹੀ ਸੀ, ਉਹਨੂੰ ਕਵਰ ਅਪ ਕਰਨ ਵਾਸਤੇ ਇਹ ਕਹਿ ਦਿੱਤਾ ਗਿਆ ਜਾਂ ਕਹਾਇਆ ਗਿਆ, ਜਿਵੇਂ ਬਿਕਰਮ ਸਿੰਘ ਮਜੀਠੀਆ ਹੋਣੀ ਕਹਿ ਰਹੇ ਨੇ ਕਿ ਸੀ ਪੀ ਅੰਮ੍ਰਿਤਸਰ ਨੂੰ ਇਹ ਨਹੀਂ ਸੀ ਕਹਿਣਾ ਚਾਹੀਦਾ। ਹੁਣ ਉਹਨਾਂ ਨੇ ਕਹਿ ਦਿੱਤਾ ਕਿਉਂਕਿ ਇਹਦੇ 'ਚ ਮਤਲਬ ਕਿ ਹਰ ਇੱਕ ਨੂੰ ਡਰ ਹੈ, ਜਸਬੀਰ ਸਿੰਘ ਨੂੰ ਕੋਈ ਡਰ ਨਹੀਂ, ਉਹਦੀ ਸਸਪੈਂਸ਼ਨ ਨਹੀਂ ਬਣਦੀ, ਉਹਦੀ ਤਾਂ ਬਹਾਦਰੀ ਬਣਦੀ ਹੈਗੀ। ਉਹਨੂੰ ਤਾਂ ਡੀ ਜੀ ਪੀ ਨੂੰ ਸਵੇਰੇ ਅਨਾਉਂਸਮੈਂਟ ਕਰਨੀ ਚਾਹੀਦੀ ਸੀ, ਪਤਾ ਨਹੀਂ ਕਿਉਂ ਨਹੀਂ ਕੀਤੀ ਹੈਗੀ। ਪਰ ਅੰਮ੍ਰਿਤਸਰ ਪੁਲਿਸ ਦੀ ਸਸਪੈਂਸ਼ਨ ਹੋ ਸਕਦੀ ਸੀ। ਜਿਹੜੇ ਜ਼ਿੰਮੇਵਾਰ ਜਿਹੜੇ ਉੱਥੇ ਕਹਿੰਦੇ ਸੀ ਕਿ ਏ ਆਈ ਜੀ ਲੈਵਲ ਦਾ ਜੀ, ਇੱਕ ਐਸ ਪੀ ਰੈਂਕ ਦਾ, ਦੋ ਡੀ ਐਸ ਪੀ, ਉਹਨਾਂ ਦੀ ਤਾਂ ਸਸਪੈਂਸ਼ਨ ਹੋਣੀ ਚਾਹੀਦੀ ਸੀ।
ਉਹ ਤੇ ਵਾਰ-ਵਾਰ ਹੱਥ ਮਿਲਾਉਂਦੇ ਰਹੇ।
ਹਾਂ, ਉਹਨਾਂ ਦੀ ਸਸਪੈਂਸ਼ਨ ਹੋਣੀ ਚਾਹੀਦੀ, ਉਹਨਾਂ ਨੂੰ ਚਾਰਜ ਸ਼ੀਟ ਹੋਣਾ ਚਾਹੀਦਾ ਸੀ, ਉਹਨਾਂ ਦੀ ਟਰਾਂਸਫਰ ਹੋਣੀ ਚਾਹੀਦੀ ਸੀ। ਉਹਨੂੰ ਕਵਰ ਅਪ ਕਰਨ ਵਾਸਤੇ ਹੁਣ ਅੰਮ੍ਰਿਤਸਰ ਪੁਲਿਸ ਕਹਿ ਰਹੀ ਸੀ ਇਹ ਹਮਦਰਦੀ ਜਤਾਉਣ ਵਾਸਤੇ ਵੀ ਕਾਰਾ ਹੋ ਸਕਦਾ। ਰਹੀ ਗੱਲ ਜਿਹੜੇ ਹੱਥ ਮਿਲਾਉਣ ਵਾਲੀ ਗੱਲ ਆ, ਜਿਹੜੇ ਬਿਕਰਮ ਸਿੰਘ ਮਜੀਠੀਆ ਹੋਣੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਲੱਗਾ, ਉੱਥੋਂ ਵੀਡੀਓ ਫੁਟੇਜ ਆ ਰਹੀ ਆ, ਉਹ ਤੇ ਵੀ ਕਹਿ ਰਹੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਤੇ ਪੰਜਾਬ ਪੁਲਿਸ ਦਬਾਅ ਪਾ ਰਹੀ ਆ ਕਿ ਤੁਸੀਂ ਕਿਉਂ ਲੀਕੇਜ ਕਰ ਰਹੇ ਨੇ। ਪਰ ਸੁਖਬੀਰ ਸਿੰਘ ਬਾਦਲ ਦਾ ਸਵਾਲ ਉੱਥੇ ਕੋਈ ਵੀ, ਹਰ ਇੱਕ ਦੀ ਜ਼ਿੰਦਗੀ ਦਾ ਸਵਾਲ ਆ। ਹੁਣ ਉਹ ਜਿਹੜੀ ਪੁਲਿਸ ਅਫਸਰ ਦੀ ਗੱਲ ਆ ਰਹੀ ਹੈ ਕਿ ਯਾਰ ਇੱਕ ਐਸ ਪੀ ਰੈਂਕ ਦਾ ਅਧਿਕਾਰੀ ਜਿਹਨੂੰ ਪਤਾ ਨਰੈਣ ਚੌੜਾ ਜਿਹੜਾ ਵਾ ਉਹਦੀ ਇੱਕ ਹਿਸਟਰੀ ਸ਼ੀਟਰ ਆ, ਉਹ ਇੱਕ ਰੈਡੀਕਲ ਗਰੁੱਪ ਆ, ਉਹ ਤੇ ਪਰਚੇ ਤੀਹ ਪੈਂਤੀ ਪਰਚੇ ਦਰਜ ਹੋਏ ਨੇ ਔਰ ਦੇਸ਼ ਵਿਰੋਧੀ ਤਾਕਤਾਂ ਦੇ ਤਹਿਤ ਉਹਦੀ ਐਕਟੀਵਿਟੀ ਹੈਗੀ ਆ। ਤੇ ਜੇ ਪੁਲਿਸ ਦੇ ਇਸ ਐਸਪੀ ਰੈਂਕ ਦੇ ਅਧਿਕਾਰੀ ਨੂੰ ਜਾਂ ਡੀਐਸਪੀ ਰੈਂਕ ਦੇ ਅਧਿਕਾਰੀ ਨੂੰ ਵੀ ਇਹ ਕੁਝ ਨਹੀਂ ਪਤਾ ਹੈਗਾ, ਇਹ ਤਾਂ ਫਿਰ ਇਹ ਤੇ ਗੱਲ ਝੂਠੀ ਲੱਗਦੀ ਨਾ।
ਭਾਵੇਂ ਉਹ ਆਪਣੇ ਆਪ ਨੂੰ ਸੱਚਾ ਹੋਵੇ, ਪਰ ਉਹ ਜਿਹੜੀਆਂ ਹੁਣ ਵੀਡੀਓ ਵਾਇਰਲ ਹੋ ਰਹੀਆਂ, ਉਹਦੇ ਨਾਲ ਹੱਥ ਸੁੱਟ ਰਿਹਾ ਜਾਂ ਕਹਿ ਰਹੇ ਕਿ ਅਸੀਂ ਜਿਹੜਾ ਉਹਨੂੰ ਪਰੇ ਕਰ ਰਹੇ ਸੀ। ਤੇ ਮੈਨੂੰ ਤੇ ਅਜੇ ਤੱਕ ਇਹ ਹੈ ਕਿ ਐਸਪੀ ਰੈਂਕ ਦੇ ਅਧਿਕਾਰੀ ਕਦੀ ਪਬਲਿਕ ਨੂੰ ਪਰੇ ਨਹੀਂ ਕਰਦੇ। ਉਹ ਤੇ ਸਿਪਾਹੀ ਰੱਖੇ ਹੁੰਦੇ ਨੇ, ਹੌਲਦਾਰ ਰੱਖੇ ਹੁੰਦੇ ਨੇ, ਇੰਸਪੈਕਟਰ ਰੱਖੇ ਹੁੰਦੇ। ਇੰਸਪੈਕਟਰ ਵੀ ਲੋਕਾਂ ਨੂੰ ਧੱਕਦਾ ਨਹੀਂ ਹੈਗਾ, ਤੇ ਫਿਰ ਤਾਂ ਉਹ ਤੇ ਐਸਪੀ ਰੈਂਕ ਆ। ਐਸਪੀ ਰੈਂਕ ਤੇ ਕਮਾਂਡ ਕਰਦੇ ਨੇ, ਨਿਗਰਾਨੀ ਕਰਦੇ ਨੇ, ਉਹ ਖੁਦ ਨਹੀਂ ਹੁੰਦੇ ਕਿ ਕਹਿੰਦੇ ਹੁਣ ਉਹ ਜਿਵੇਂ ਕਹਿ ਰਹੇ ਨੇ ਕਿ ਮੈਂ ਤੇ ਪਰੇ ਕਰ ਰਿਹਾ ਸੀ, ਮੈਨੂੰ ਕੀ ਪਤਾ ਨਰਾਇਣ ਚੌੜਾ। ਤੇ ਜੇ ਤੁਹਾਨੂੰ ਨਰਾਇਣ ਚੌੜਾ ਨਹੀਂ ਹੈ, ਇਹ ਤੇ ਇੱਕ ਸੌ ਪਝੱਤਰ ਨਾ ਇੱਕ ਸੌ ਪਝੱਤਰ ਦੇ ਵਿੱਚ ਐਸਪੀ ਸਾਹਿਬ ਵੀ ਆ ਗਏ ਤੇ ਡੀਐਸਪੀ ਵੀ ਆ ਗਏ। ਉੱਥੇ ਇੰਟੈਲੀਜੈਂਸ ਪੰਜਾਬ ਪੁਲਿਸ ਦੀ ਸੀਆਈਡੀ, ਦੂਜਾ ਅੰਮ੍ਰਿਤਸਰ ਪੁਲਿਸ ਦੇ ਆਪਣਾ ਇੰਟੈਲੀਜੈਂਸ ਵਿੰਗ ਹੋ ਗਿਆ, ਪੰਜਾਬ ਪੁਲਿਸ ਦਾ ਇਹ ਮੇਨ ਇੰਟੈਲੀਜੈਂਸ ਵਿੰਗ, ਉੱਥੇ ਆਈਬੀ ਦੇ ਵੀ ਹੋਣਗੇ, ਉੱਥੇ ਰॉ ਦੇ ਵੀ ਹੋਣਗੇ, ਉੱਥੇ ਮਿਲਟਰੀ ਇੰਟੈਲੀਜੈਂਸ ਹੋਏਗਾ, ਬੀਐਸਐਫ ਦੀ ਜਿਹੜੀ ਇੰਟੈਲੀਜੈਂਸ ਆ ਉਹਨੂੰ ਜੀ ਕਹਿੰਦੇ ਹੈਗੇ ਨੇ, ਉਹ ਵੀ ਹੋਏਗੀ। ਅੰਮ੍ਰਿਤਸਰ ਜਾਂ ਪੰਜਾਬ ਦੇ ਵਿੱਚ ਆਪਣੇ ਇੰਡੀਆ ਦੇ ਹੀ ਬਾਰਾਂ ਤੇਰਾਂ ਏਜੰਸੀਆਂ ਨੇ, ਔਰ ਉਹਨਾਂ ਨੂੰ ਪਤਾ ਇਹ ਉਹ ਦਰਬਾਰ ਸਾਹਿਬ ਤੇ ਰਹਿੰਦੀਆਂ ਨੇੜੇ ਤੇੜੇ ਹੈਗੀਆਂ ਨੇ। ਜੇ ਉਹਨਾਂ ਨੇ ਵੀ ਨਰਾਇਣ ਚੌੜੇ ਨੂੰ ਨਹੀਂ ਪਛਾਣਿਆ, ਫਿਰ ਤਾਂ ਸਾਰਿਆਂ ਨੂੰ ਬਦਲ ਦੇਣਾ ਚਾਹੀਦਾ, ਸਾਰਿਆਂ ਦੀ ਸਸਪੈਂਸ਼ਨ ਚਾਹੀਦੀ ਹੈਗੀ ਆ। ਜਿਹੜਾ ਬੰਦਾ ਨਰਾਇਣ ਚੌੜੇ ਨੂੰ ਨਹੀਂ ਪਛਾਣ ਸਕਿਆ ਹੈਗਾ, ਨਰਾਇਣ ਚੌੜਾ ਚਰਚਾ 'ਚ, ਉਹਦੀਆਂ ਇੰਟਰਵਿਊਜ਼ ਬਹੁਤ ਹੋਈਆਂ, ਉਹਦੀਆਂ ਕਿਤਾਬਾਂ ਆਈਆਂ ਹੋਈਆਂ ਨੇ ਕਈ ਤਰ੍ਹਾਂ। ਨਵੀਂ ਪਿਛਲੇ ਹਫਤੇ ਇੱਕ ਉਹਦੀ ਨਵੀਂ ਕਿਤਾਬ ਆਈ ਹੈ, ਜਿਹੜੇ ਭਾਰਤੀ ਰॉ ਏਜੰਸੀ ਦੇ ਵਿੱਚ ਰਿਟਾਇਰ ਹੋਏ ਨੇ ਬਹੁਤ ਵੱਡੇ ਅਹੁਦੇ ਤੋਂ, ਜੀ ਬੀ ਐਸ ਸਿੰਧੂ, ਉਹਨਾਂ ਨੇ ਇੱਕ ਪੰਜਾਬ ਨੂੰ ਲੈ ਕੇ ਇੱਕ ਖਾਲਿਸਤਾਨ ਇੱਕ ਸਾਜ਼ਿਸ਼ ਦੇ ਵਿੱਚ ਉਹਦੀ ਇਕੱਲੇ ਇਕੱਲੇ ਪੇਜ ਦੀ ਤੇ ਇਕੱਲੇ ਇਕੱਲੇ ਪੇਜ ਦੇ ਵਿੱਚ ਇਕੱਲੇ ਇਕੱਲੇ ਸ਼ਬਦ ਦੀ ਉਹਨਾਂ ਨੇ ਖੰਡਨ ਕਰਦੇ ਹੋਏ ਇੱਕ ਨਵੀਂ ਕਿਤਾਬ ਛਾਪੀ ਨਰਾਇਣ ਚੌੜੇ ਨੇ। ਉਹ ਤਾਂ ਵੀ ਲੋਕਾਂ ਨੂੰ, ਜੇ ਇੰਟੈਲੀਜੈਂਸ ਵਾਲਿਆਂ ਨੂੰ ਨਹੀਂ ਪਤਾ ਕਿ ਨਰਾਇਣ ਚੌੜਾ ਕੌਣ ਆ, ਜਾਂ ਪੰਜਾਬ ਪੁਲਿਸ ਨੂੰ ਨਹੀਂ ਪਤਾ ਕਿ ਨਰਾਇਣ ਚੌੜਾ ਕੌਣ ਆ, ਤੇ ਕੱਲ੍ਹ ਨੂੰ ਜਿਹੜੇ ਖੁੰਖਾਰ ਕਿਸਮ ਦੇ ਜਿਹੜੇ ਗੈਂਗਸਟਰ ਵਗੈਰਾ ਉਹਦੇ ਜ਼ਮਾਨਤ ਤੇ ਆ ਕੇ ਤੁਰੇ ਫਿਰਨਗੇ, ਇਹਨਾਂ ਨੂੰ ਤਾਂ ਪਤਾ ਨਹੀਂ ਲੱਗੂਗਾ। ਕਿਉਂਕਿ ਪੁਲਿਸ, ਪੰਜਾਬ ਪੁਲਿਸ ਪਹਿਲਾਂ ਵੀ ਧੱਕੇਸ਼ਾਹੀ ਕਰਦੀ ਰਹੀ ਆ, ਅੱਜ ਵੀ ਧੱਕੇਸ਼ਾਹ ਧੱਕੇਸ਼ਾਹੀ ਕਰ ਰਹੀ ਆ, ਪਰ ਅੱਗੇ ਵੀ ਤੁਸੀਂ ਦੋ ਨੰਬਰ ਤੇ ਕੰਮ ਕਰਦੇ ਹੋ, ਗੈਰ ਕਾਨੂੰਨੀ ਕੰਮ ਕਰਦੇ ਹੋ, ਜਿਹਨੂੰ ਮਰਜ਼ੀ ਅਰੈਸਟ ਕਰ ਲੈਂਦੇ ਹੋ, ਜਿਹਨੂੰ ਮਰਜ਼ੀ ਡਿਟੇਨ ਕਰ ਲੈਂਦੇ, ਤੇ ਨਰਾਇਣ ਚੌੜੇ ਨੂੰ ਡਿਟੇਨ ਕੀਤਾ ਜਾ ਸਕਦਾ। ਇਸ ਕਰਕੇ ਜੋ ਸ਼੍ਰੋਮਣੀ ਅਕਾਲੀ ਦਲ ਦੋਸ਼ ਲਗਾ ਰਿਹਾ, ਉਹਨਾਂ ਦੇ ਦੋਸ਼ ਸੱਚੇ ਲੱਗ ਰਹੇ ਨੇ, ਕਿਉਂਕਿ ਪੁਲਿਸ ਦੀ ਐਕਟੀਵਿਟੀ, ਪੰਜਾਬ ਸਰਕਾਰ ਦੀ ਐਕਟੀਵਿਟੀ ਉਹ ਸਾਰਿਆਂ ਦੇ ਸਾਹਮਣੇ ਕਿ ਟੋਟਲ ਹੰਡਰਡ ਪਰਸੈਂਟ ਇਹ ਜਿਹਾ ਵਾਲਾ ਫੇਲੀਅਰ ਸੀ। ਔਰ ਜਦੋਂ ਇਹੋ ਜਿਹੇ ਫੇਲੀਅਰ ਨੂੰ ਸਰਕਾਰਾਂ ਛਪਾਉਂਦੀਆਂ ਨੇ, ਪੁਲਿਸ ਛਪਾਉਂਦੀਆਂ ਨੇ, ਉਹਦੇ ਨਾਲ ਜਿਹੜਾ ਵਾ ਜ਼ਿਆਦਾ ਨੁਕਸਾਨ ਹੁੰਦਾ। ਔਰ ਸਾਡੀਆਂ ਏਜੰਸੀਆਂ ਨੇ, ਸਾਡੀ ਪੁਲਿਸ ਨੇ, ਸਾਡੀ ਸਰਕਾਰਾਂ ਨੇ, ਸਾਡੀ ਸਿਆਸੀ ਪਾਰਟੀਆਂ ਨੇ ਉੱਨੀ ਸੌ ਅਠੱਤਰ ਨਿਰੰਕਾਰ ਕਾਂਡ ਤੋਂ ਲੈ ਕੇ ਤੇ ਹੁਣ ਤੱਕ ਸਿੱਖਿਆ ਨਹੀਂ। ਏਜੰਸੀਆਂ, ਪੁਲਿਸ ਤੇ ਸਰਕਾਰਾਂ ਮਾਮਲੇ ਸੁਲਝਾਉਣ ਦੀ ਬਜਾਏ ਹਮੇਸ਼ਾ ਉਲਝਾਉਣ ਤੱਕ ਸੀਮਿਤ ਰਹਿੰਦੀਆਂ ਨੇ। ਇਹ ਮਾਮਲਾ ਇਸੇ ਕਰਕੇ ਉਲਝਾਇਆ ਜਾ ਰਿਹਾ। ਕੋਈ ਕਹਿ ਰਿਹਾ ਕਿ ਹਮਦਰਦੀ ਲੈਣ ਵਾਸਤੇ ਹੈ, ਕੋਈ ਕਹਿੰਦੇ ਕਿ ਕਾਂਗਰਸੀਆਂ ਦੇ ਹੱਥ ਆ, ਕੋਈ ਕਹਿੰਦੇ ਕਿ ਆਪ ਦਾ ਹੱਥ ਆ। ਇਹਦਾ ਮਤਲਬ ਆ ਕਿ ਤੁਸੀਂ ਸਹੀ ਡਾਇਰੈਕਸ਼ਨ ਤੇ ਜਾਂਚ ਹੀ ਨਹੀਂ ਕਰਵਾਉਣਾ ਚਾਹੁੰਦੇ ਹੈਗੇ। ਸੁਖਬੀਰ ਸਿੰਘ ਬਾਦਲ ਤੇ ਨਹੀਂ ਅਟੈਕ, ਇਹਨੂੰ ਸਟੇਟ ਤੇ ਅਟੈਕ ਮੰਨਿਆ ਜਾ ਸਕਦਾ। ਕਿਸੇ ਵੀ ਬੰਦੇ ਤੇ ਅਟੈਕ ਹੁੰਦਾ, ਉਹਦਾ ਮਤਲਬ ਕਾਨੂੰਨ ਵਿਵਸਥਾ, ਕੋਈ ਨਿੱਜੀ ਲੜਾਈ ਨਹੀਂ ਹੈਗੀ, ਇਹ ਤੇ ਅਟੈਕ ਆ।
ਇਹਦੇ ਨਾਲ ਕਾਨੂੰਨ ਵਿਵਸਥਾ ਜਿਹੜੀ ਆ ਉਹ 'ਤੇ ਸਰਕਾਰ ਦੀ ਸਟੇਕ ਲੱਗ ਗਈ ਹੈ ਕਿ ਤੁਸੀਂ ਕਿੰਨੇ ਸੀਰੀਅਸ ਆ। ਉਸੇ ਸਵੇਰੇ ਨੌ ਵੱਜ ਕੇ ਪੱਚੀ ਮਿੰਟ ਤੇ ਸੁਖਬੀਰ ਸਿੰਘ ਬਾਦਲ ਤੇ ਅਟੈਕ ਹੁੰਦਾ ਤੇ ਸ਼ਾਮੀ ਮਜੀਠੇ ਅਟੈਕ ਹੋ ਰਿਹਾ ਪੁਲਿਸ ਨੂੰ।
ਮੈਂ ਉਸੇ ਤੇ ਆਉਣ ਲੱਗਾ ਸੀ ਕਿ ਇੱਕ ਪਾਸੇ ਤਾਂ ਇੱਧਰ ਪੁਲਿਸ ਇੱਧਰ ਉੱਧਰ ਦੀਆਂ ਜਿਹੜੀਆਂ ਨੇ ਗੱਲਾਂ ਵਿੱਚ ਪਾ ਰਹੀ ਹੈ, ਜਿਹੜੀਆਂ ਪਾਉਣੀਆਂ ਨਹੀਂ ਚਾਹੀਦੀਆਂ, ਤਾਂ ਕਿਉਂਕਿ ਜਾਂਚ ਉਲਝ ਸਕਦੀ ਹੈ ਕਿ ਕਿਹੜੇ ਐਂਗਲ ਤੋਂ ਕਰਨੀ ਹੈ। ਉੱਧਰ ਡੀਐਸਪੀ ਰੈਂਕ ਦਾ ਅਧਿਕਾਰੀ ਹਾਸੋਹੀਣਾ ਬਿਆਨ ਦੇ ਗਿਆ। ਗਿਆਰਾਂ ਵਜੇ ਰਾਤ ਨੂੰ ਕਹਿੰਦੇ ਮੋਟਰਸਾਈਕਲ ਦੇ ਟਾਇਰ 'ਚ ਹਵਾ ਭਰੀ ਗਈ ਤੇ ਧਮਾਕਾ ਹੋ ਗਿਆ। ਨਾ ਮੀਡੀਆ ਨੂੰ ਅੰਦਰ ਦੇਖਣ ਦਿੱਤਾ, ਨਾ ਕਿਸੇ ਹੋਰ ਨੂੰ ਦੇਖਣ ਦਿੱਤਾ। ਸਵੇਰ ਤੱਕ ਤਸਵੀਰਾਂ ਉਹ ਵੀ ਕੁਝ ਆ ਗਈਆਂ ਜਿਹਦੇ ਵਿੱਚ ਸ਼ੀਸ਼ੇ ਟੁੱਟੇ ਨਜ਼ਰ ਆਏ ਮਜੀਠਾ ਥਾਣੇ ਦੇ।
ਦੇਖੋ, ਸਭ ਤੋਂ ਵੱਡੀ ਗੱਲ ਇਹ ਕਿ ਮੋਟਰਸਾਈਕਲ ਥਾਣੇ ਦੇ ਵਿੱਚ ਲੱਗਾ ਸੀ ਜਾਂ ਬਾਹਰ ਲੱਗਾ ਸੀ, ਔਰ ਕਮਾਲ ਦੀ ਗੱਲ ਮੋਟਰਸਾਈਕਲ ਦੇ ਟਾਇਰ ਫਟਣ ਦੇ ਨਾਲ ਥਾਣੇ ਦੇ ਸ਼ੀਸ਼ੇ ਵੀ ਟੁੱਟ ਜਾਂਦੇ ਹੈਗੇ ਨੇ। ਇਹਦਾ ਮਤਲਬ ਕੁਝ ਨਾ ਕੁਝ ਪਰਦਾ ਪਾਇਆ ਜਾਂਦਾ। ਸਭ ਤੋਂ ਵੱਡੀ ਗੱਲ ਆਪਾਂ ਇਸ ਤੇ ਵੀ ਕਰਦੇ ਹਾਂ, ਜਿਹੜਾ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਜਾਨਲੇਵਾ ਹਮਲਾ ਹੋਇਆ, ਕਾਤਲਾਨਾ ਹਮਲਾ ਹੋਇਆ, ਉਹਦੀ ਜਿਹੜੀ ਐਫ ਆਈ ਆਰ ਆ ਪੁਲਿਸ ਅੰਮ੍ਰਿਤਸਰ ਪੁਲਿਸ ਨੇ, ਪੰਜਾਬ ਪੁਲਿਸ ਨੇ ਸੈਂਸਰਡ ਕਰਤੀ ਆ ਵੀ ਕੋਈ ਦੇਖ ਨਹੀਂ ਸਕਦਾ, ਪੜ੍ਹ ਨਹੀਂ ਸਕਦਾ, ਵੇਖ ਨਹੀਂ ਸਕਦਾ, ਕਿਤੇ ਨਹੀਂ, ਮਤਲਬ ਉਸੇ ਸੈਂਸਰ ਲਾਤੀ, ਐਮਰਜੈਂਸੀ ਲਾ ਦਿੱਤੀ ਹੈਗੀ ਆ। ਔਰ ਇਹਦੇ ਨਾਲ ਇੱਕ ਬੰਦਾ ਹੋਰ ਫੜ ਲਿਆ, ਐਨ ਆਰ ਆਈ ਜਿਹੜਾ ਫੜਿਆ, ਉਹ 'ਤੇ ਵੱਖਰਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਕਿ ਜਿਹੜਾ ਨਾਈਨ ਐਮ ਐਮ ਦਾ ਜਿਹੜਾ ਸੈਮੀ ਆਟੋਮੈਟਡ ਜਿਹੜਾ ਪਿਸਤੌਲ ਆ ਉਹ ਕਿੱਥੋਂ ਆਇਆ, ਉਹ ਇੱਕ ਐਨ ਆਰ ਆਈ ਨੂੰ ਵੀ ਇਹਨਾਂ ਨੇ ਗ੍ਰਿਫਤਾਰ ਕਰ ਲਿਆ ਗਿਆ ਔਰ ਚੌੜੇ ਦਾ ਤਿੰਨ ਦਿਨ ਦਾ ਰਿਮਾਂਡ ਮਿਲਿਆ।
ਔਰ
ਪਰ ਐਫ ਆਈ ਆਰ ਸੈਂਸਰਡ ਕਰਨ ਦੀ ਕੀ ਲੋੜ ਆ?
ਪਰ ਪੁਲਿਸ ਕੋਲ ਇੱਕੋ ਹੀ ਬੇਤੁਕਾ ਜਿਹਾ ਬਿਆਨ ਹੁੰਦਾ ਹੈ ਕਿ ਸਿਕਿਉਰਿਟੀ ਦਾ ਮਸਲਾ ਜੀ, ਇਸ ਕਰਕੇ ਕੀਤੀ ਹੈ। ਇਹੀ ਦਲੀਲ ਦੇਣਗੇ।
ਨਹੀਂ, ਕੱਲ੍ਹ ਨੂੰ ਅਕਾਲੀ ਦਲ ਨੇ ਚੈਲੰਜ ਕਰਨਾ ਹੈਗਾ, ਉਹ ਫਿਰ ਐਫ ਆਈ ਆਰ the copy ਕਿੱਥੋਂ ਲੈਣਗੇ? ਹਲੇ ਪਰਸੋਂ ਹੀ ਦੇਸ਼ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਸਾਹਿਬ ਬੋਲ ਕੇ ਗਏ ਨੇ ਕਿ ਜਿਹੜੇ ਤਿੰਨ ਆਪਣੇ ਨਵੇਂ ਕਾਨੂੰਨ ਬਣਾਏ ਨੇ, ਅੰਗਰੇਜ਼ਾਂ ਦੇ ਕਾਨੂੰਨਾਂ ਦੇ ਨਾਮ ਬਦਲ ਕੇ ਤੇ ਧਾਰਾਵਾਂ ਬਦਲ ਕੇ, ਆਈ ਪੀ ਸੀ ਬਦਲ ਕੇ, ਸੀ ਆਰ ਪੀ ਸੀ ਬਦਲ ਕੇ, ਉਹ ਕਹਿੰਦੇ ਇਹ ਹੁਣ ਸਭ ਕੁਛ ਸੱਠ ਦਿਨਾਂ ਦੇ ਵਿੱਚ ਹੋ ਜਾਇਆ ਕਰੂਗਾ। ਮਤਲਬ ਪੁਲਿਸ ਦੀ ਨੀਅਤ ਤੇ ਉੱਦਾਂ ਦੀ ਉੱਦਾਂ ਹੀ ਹੈ, ਬੇਈਮਾਨੀ ਹੈ। ਹੁਣ ਤੁਸੀਂ ਉਹ ਐਫ ਆਈ ਆਰ ਤੇ ਸੈਂਸਰਡ ਲਾਤੀ ਹੈਗੀ ਆ, ਉਹਦੇ 'ਚ ਕੀ ਕੁਝ ਲਿਖਿਆ, ਕਿਹਦੀ ਸ਼ਿਕਾਇਤ ਆ, ਕੀ ਹੈ, ਕੀ ਉਹ ਜਸਬੀਰ ਸਿੰਘ ਨੂੰ ਬਣਾਇਆ ਗਿਆ, ਜਸਬੀਰ ਸਿੰਘ ਦੇ ਉਲਟਾ ਦਬਾਅ ਪਾਇਆ ਗਿਆ ਵੀ ਤੂੰ ਇਹ ਬੋਲ ਕੇ ਸਾਨੂੰ ਅਲਰਟ ਹੈ ਵੀ ਸਿਕਿਉਰਿਟੀ ਦੇ ਵਿੱਚ ਜਿਹੜਾ ਬੰਦਾ, ਚਾਹੇ ਉਹ ਕੋਈ ਐਮ ਐਲ ਏ ਦੇ ਨਾਲ ਆ ਤੇ ਚਾਹੇ ਕੋਈ ਜ਼ੈਡ ਪਲੱਸ ਪ੍ਰੋਟੈਕਟੀ ਹੈਗਾ, ਉਹਦੇ ਨਾਲ ਜਿਹੜੀ ਸਿਕਿਉਰਿਟੀ ਹੁੰਦੀ ਉਹ ਹਮੇਸ਼ਾ ਹੀ ਅਲਰਟ ਰਹਿੰਦੀ ਹੈਗੀ ਆ, ਉਹ ਨਵੀਂ ਗੱਲ ਨਹੀਂ ਹੈਗੀ। ਹਾਂ, ਇਹਦੇ 'ਚ ਪੁਲਿਸ ਦੀ ਜ਼ਿੰਮੇਵਾਰੀ ਉਹ ਕਿੰਨੀ ਅਲਰਟ ਆ, ਉਹ ਅਲਰਟ ਪੁਲਿਸ ਦੀ ਦਿਖੀ ਨਹੀਂ ਹੈਗੀ। ਹੁਣ ਦੂਜੀ ਗੱਲ ਹੈ ਕਿ ਜਿਹੜਾ ਮਜੀਠੇ ਥਾਣੇ ਦੇ ਵਿੱਚ ਮਸਲਾ, ਇੱਦਾਂ ਦਾ ਕਿਹੜਾ ਮੋਟਰਸਾਈਕਲ ਦਾ ਮੋਟਰਸਾਈਕਲ ਆ ਪਾਵਰਫੁੱਲ ਕਿ ਉਹਦੇ ਦਾ ਟਾਇਰ ਫਟ ਜੇ ਤੇ ਥਾਣੇ ਦੇ ਸ਼ੀਸ਼ੇ ਟੁੱਟ ਜਾਣ, ਔਰ ਡੀਐਸਪੀ ਮੀਡੀਆ ਨੂੰ ਅੰਦਰ ਨਹੀਂ ਜਾਣ ਦੇ ਰਿਹਾ।
ਔਰ ਉਸ ਮੁਲਾਜ਼ਮ ਦਾ ਨਾਮ ਪੁੱਛਿਆ ਗਿਆ ਕੀ ਹੈ, ਕਿਹਦਾ ਮੋਟਰਸਾਈਕਲ ਸੀ, ਉਹ ਵੀ ਨਹੀਂ ਪਤਾ ਸੀ ਉਹਨਾਂ ਨੂੰ।
ਇਹ ਹਾਂ ਇਹ ਹੀ ਨਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪੁਲਿਸ ਥਾਣੇ ਦੇ ਵਿੱਚ ਹਵਾ ਭਰਨ ਵਾਲੇ ਪੰਪ ਵੀ ਰੱਖੇ ਸੀ, ਮੋਟਰਸਾਈਕਲ ਤੇ ਜੇ ਹਵਾ ਕਿੱਦਾਂ ਭਰੀ ਗਈ ਹੈਗੀ ਹੈ, ਸਭ ਤੋਂ ਵੱਡੀ ਗੱਲ ਉਹ ਤੇ ਜਾਂ ਪੈਟਰੋਲ ਪੰਪਾਂ ਤੇ ਭਰੀ ਜਾਂਦੀ ਜਾਂ ਜਿਹੜੀਆਂ ਹਾਂ, ਉਹ ਕਿਸੇ ਗੱਡੀ ਦੇ ਵਿੱਚ ਔਰ ਇੰਨਾ ਸ਼ੀਸ਼ੇ ਫਟ ਗਏ ਹੈਗੇ, ਮਤਲਬ ਜੇ ਉਹ ਬੰਦੇ ਖੜੇ ਨੇ ਲਾਗੇ ਸਿਪਾਹੀ ਜਾਂ ਜਿਹੜਾ ਵੀ ਜਿਹਦਾ ਵੀ ਮੋਟਰਸਾਈਕਲ ਜ਼ਖਮੀ ਤੇ ਫਿਰ ਉਹ ਵੀ ਹੋਇਆ ਹੋਊਗਾ, ਉਹਨੇ ਵੀ ਤੇ ਚੀਕਾਂ ਮਾਰੀਆਂ ਹੋਊਗੀਆਂ ਕਿਤੇ ਨਾ ਕਿਤੇ, ਕਿਉਂਕਿ ਪੁਲਿਸ ਦਬਾ ਰਹੀ ਆ ਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਤੇ ਅਟੈਕ ਉਹਦਾ ਉਸੇ ਦਿਨ ਹਨਾ ਉੱਤੇ ਹੋ ਗਿਆ ਥਾਣੇ ਤੇ, ਹੁਣ ਉਸ ਚੀਜ਼ ਨੂੰ ਛੁਪਾ ਰਹੀ ਆ।
ਹੈਂਡ
ਉਹ ਤੁਸੀਂ ਕਿਵੇਂ ਕਿੰਨਾ ਕੀ ਕੁਝ ਨਾ ਕੁਝ ਤੇ ਇਨਪੁਟ ਆ ਹੀ ਜਾਏਗੀ, ਉਸ ਦਾ ਪੁਲਿਸ ਨੂੰ ਸਾਹਮਣਾ ਕਰਨਾ ਚਾਹੀਦਾ, ਕਿਉਂਕਿ ਲੋਕੀ ਵੀ ਸੁਚੇਤ ਹੋਣਗੇ। ਤੁਸੀਂ ਤੁਸੀਂ ਸੁਚੇਤ ਕਿੰਨੇ ਗਏ ਲੋਕਾਂ ਨੂੰ ਪਤਾ ਲੱਗ ਗਿਆ। ਲੇਕਿਨ ਜਦੋਂ ਦੇਸ਼ ਵਿਰੋਧੀ ਤਾਕਤਾਂ ਜਾਂ ਸਮਾਜ ਵਿਰੋਧੀ ਅਨਸਰ ਆ, ਲੋਕੀ ਉਹਨਾਂ ਬਾਰੇ ਵੀ ਅਲਰਟ ਹੋ ਜਾਂਦੀ, ਤੁਹਾਨੂੰ ਲੋਕੀ ਇਨਫੋਰਮੇਸ਼ਨ ਸ਼ੇਅਰ ਕਰਦੇ ਨੇ, ਤੇ ਜੇ ਤੁਸੀਂ ਇਨਫੋਰਮੇਸ਼ਨ ਆਪ ਹੀ ਲੁਕਾਈ ਜਾਓਗੇ ਤੇ ਲੋਕਾਂ ਦਾ ਸਹਿਯੋਗ ਕਿਵੇਂ ਲਓਗੇ? ਵੱਡੀਆਂ ਪੰਜਾਬ ਪੁਲਿਸ ਦਾ ਇੰਟੈਲੀਜੈਂਸ ਦਾ ਹੈੱਡਕੁਆਟਰ, ਉੱਥੇ ਗ੍ਰਨੇਡ ਦੇ ਨਾਲ ਹਮਲਾ ਹੋ ਗਿਆ, ਅਜਨਾਲੇ ਥਾਣੇ ਦੇ ਵਿੱਚ ਹੋ ਗਿਆ, ਨਵਾਂ ਸ਼ਹਿਰ ਦੇ ਥਾਣੇ 'ਚ ਵਿੱਚ ਹੋ ਗਿਆ, ਹੁਣ ਇਹ ਮਜੀਠਾ ਥਾਣੇ ਦੇ ਵਿੱਚ ਹੋ ਗਿਆ। ਇਹਨੂੰ ਲੈ ਕੇ ਪੰਜਾਬ ਸਰਕਾਰ ਨੂੰ ਇੱਕ ਬੜੀ ਗੰਭੀਰਤਾ ਦੇ ਨਾਲ ਲੈਣ ਦੀ ਸਵਾਲ ਆ ਕਿ ਅਸੀਂ ਇੱਕ ਬਾਰਡਰ ਸਟੇਟ ਤੇ ਬੈਠੇ ਆ, ਸਾਨੂੰ ਸੁਚੇਤ ਹੋਣ ਦੀ ਲੋੜ ਆ, ਕਿਉਂਕਿ ਬਹੁਤ ਸਾਰੇ ਅਜਿਹਾ ਪੰਜਾਬ ਦੇ ਵਿੱਚ ਇੱਕ ਸੈਕਸ਼ਨ ਆ ਔਰ ਪੰਜਾਬੀ ਵੀ ਸਮਝਦੇ ਹੈਗੇ ਕਿ ਪੰਜਾਬ ਦੇ ਨਾਲ ਧੱਕਾ ਹੋਇਆ, ਉਹਦਾ ਫਾਇਦਾ ਹਮੇਸ਼ਾ ਪੰਜਾਬ ਵਿਰੋਧੀ, ਦੇਸ਼ ਵਿਰੋਧੀ ਤੇ ਸਿੱਖਾਂ ਦੇ ਵਿਰੋਧੀ ਜਿਹੜੀਆਂ ਤਾਕਤਾਂ ਨੇ ਉਹਦਾ ਨਜਾਇਜ਼ ਫਾਇਦਾ ਚੱਕਦੀਆਂ। ਜਦੋਂ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ ਫਿਰ ਸਟੇਟ ਲੀਡਰਸ਼ਿਪ 'ਤੇ ਸਵਾਲ ਖੜ੍ਹੇ ਹੁੰਦੇ ਨੇ ਕਿ ਸਾਡੀ ਸਟੇਟ ਲੀਡਰਸ਼ਿਪ ਕਿਹੋ ਜਿਹੀ ਹੈਗੀ ਆ, ਉਹ ਕਿੰਨੀ ਸੀਰੀਅਸ ਹੈ ਪੰਜਾਬੀਅਤ ਪ੍ਰਤੀ, ਤੇ ਸਰਕਾਰ ਨੂੰ ਉਸ 'ਤੇ ਗੰਭੀਰਤਾ ਦੇ ਨਾਲ ਧਿਆਨ ਲੈਣਾ ਚਾਹੀਦਾ। ਜਿਹੜੇ ਵੀ ਪੁਲਿਸ ਅਫਸਰ ਲਾਪਰਵਾਹ ਨੇ ਇਸ ਪੂਰੇ ਪੰਜਾਬ ਦੇ ਵਿੱਚ, ਉਹਨਾਂ ਨੂੰ ਤੁਹਾਨੂੰ ਬਦਲਣਾ ਚਾਹੀਦਾ ਹੈਗਾ, ਇੰਟੈਲੀਜੈਂਸ ਦੇ ਵਿੱਚ ਬਦਲਣੇ ਚਾਹੀਦੇ ਹੈਗੇ। ਹੁਣ ਹੈਰਾਨੀ ਮੈਨੂੰ ਹੁੰਦੀ ਹੈ ਕਿ ਪਹਿਲਾਂ ਜਿਹੜਾ ਡੀ ਸੀ ਅਤੇ ਐਸ ਐਸ ਪੀ ਘੱਟੋ ਘੱਟ ਜਿਨ੍ਹਾਂ ਦੀ ਸੱਤ ਸੱਤ ਸਾਲ ਅੱਠ ਅੱਠ ਸਾਲ ਸਰਵਿਸ ਹੁੰਦੀ ਹੈ, ਉਹਨਾਂ ਨੂੰ ਐਸ ਐਸ ਪੀ ਲਗਾਇਆ ਜਾਂਦਾ ਸੀ। ਬਾਰਡਰ ਸਟੇਟ ਦੇ ਵਿੱਚ ਅਜਿਹੇ ਪੁਲਿਸ ਅਫਸਰਾਂ ਨੂੰ ਲਾ ਦਿੱਤਾ ਗਿਆ ਐਸ ਐਸ ਪੀ ਜਿਨ੍ਹਾਂ ਦੀ ਹਜੇ ਸਰਵਿਸ ਹੀ ਤਿੰਨ ਚਾਰ ਚਾਰ ਸਾਲ ਦੀ ਹੋਈ ਆ। ਉਹਨਾਂ ਉਹ ਤਾਂ ਹਜੇ ਥਾਣੇਦਾਰ ਵੀ ਨਹੀਂ ਬਣੇ ਪ੍ਰੋਪਰ ਤਰੀਕੇ ਦੇ ਨਾਲ। ਉਹਨਾਂ ਨੂੰ ਆਈ ਪੀ ਐਸ ਜਦੋਂ ਬੰਦਾ ਹੁੰਦਾ ਉਹਨੂੰ ਥਾਣੇਦਾਰ ਦੀ ਐਸ ਐਚ ਓ ਦੀ ਟ੍ਰੇਨਿੰਗ ਦਿੱਤੀ ਜਾਂਦੀ, ਉਹਦੇ ਦੋ ਇੱਕ ਸਾਲ ਦੇ ਪਹਿਲਾਂ ਹੋ ਜਾਂਦਾ ਉਹਨਾਂ ਦੀ ਹੈਦਰਾਬਾਦ, ਫਿਰ ਮਸੂਰੀ ਹੋ ਜਾਂਦੀ ਉਹਨਾਂ ਦੀ ਟ੍ਰੇਨਿੰਗ, ਫਿਰ ਫੀਲਡ ਵਾਲੀ ਹੁੰਦੀ ਆ। ਜਿਹੜਾ ਬੰਦਾ ਵੀਹ ਸੌ ਉੱਨੀ ਦੇ ਵਿੱਚ ਸਿਲੈਕਟ ਹੋਇਆ, ਉਹਦੀ ਦੋ ਸਾਲ ਦੀ ਹੁੰਦੀ ਆ ਟ੍ਰੇਨਿੰਗ, ਇੱਕੀ ਆ, ਤੇ ਉਹਨੂੰ ਤੇਈ ਦੇ ਵਿੱਚ ਸਰਕਾਰ ਐਸ ਐਸ ਪੀ ਲਗਾ ਰਹੀ ਆ। ਉਹ ਵੀ ਬਾਰਡਰ ਜਿਹੜੇ ਡਿਸਟ੍ਰਿਕਟ ਨੇ ਪੰਜਾਬ ਦੇ, ਉੱਥੇ ਐਸ ਐਸ ਪੀ ਲਾਉਣੇ ਚਾਹੀਦੇ ਘੱਟੋ ਜਿਹੜੇ ਸੱਤ ਸੱਤ ਅੱਠ ਅੱਠ ਨੌ ਨੌ ਸਾਲ ਦੇ ਸੀਨੀਅਰ ਹੋਣੇ, ਉਹਨਾਂ ਨੂੰ ਲਾਉਣਾ ਚਾਹੀਦਾ ਹੈਗਾ। ਇੱਕ ਤੇ ਪੰਜਾਬ ਬਾਰਡਰ ਆ, ਫਿਰ ਪੰਜਾਬ ਦੇ ਜਿਹੜੇ ਛੇ ਡਿਸਟ੍ਰਿਕਟ ਬਾਰਡਰ ਵਾਲੇ, ਜਿਹਦੇ 'ਚ ਆਪਾਂ ਅੰਮ੍ਰਿਤਸਰ ਮਿਲਦੇ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ, ਉੱਥੇ ਤਾਂ ਬਹੁਤ ਜਿਹੜੇ ਸੀਰੀਅਸ ਆਫੀਸਰ ਨੇ ਔਰ ਸੀਨੀਅਰ ਆਫੀਸਰ ਆ, ਉਹਨਾਂ ਨੂੰ ਹੀ ਲਗਾਇਆ ਜਾਂਦਾ ਅਕਸਰ। ਤੁਸੀਂ ਦੇਖ ਲਓ, ਜੇ ਚਾਹੇ ਗੁਰਦਾਸਪੁਰ ਦੀ ਕਰ ਲਓ, ਚਾਹੇ ਬਟਾਲੇ ਦੀ ਗੱਲ ਕਰ ਲਓ, ਚਾਹੇ ਤਰਨਤਾਰਨ ਦੀ ਗੱਲ ਕਰੋ, ਉਹ ਕਿਹੜੇ ਅਫਸਰ ਨੇ ਨਵੇਂ ਲਾਏ ਹੈਗੇ ਨੇ। ਇਸ ਕਰਕੇ ਉੱਥੇ ਤੇ ਲਾਏ ਜਾਂਦੇ ਸੀ ਸੀਨੀਅਰ ਤੇ ਸੀਰੀਅਸ ਲਾਏ ਜਾਂਦੇ ਹੈਗੇ ਨੇ। ਹੁਣ ਇਸ ਮਸਲੇ ਦੇ ਵਿੱਚ ਜਿਹੜਾ ਅਜਨਾਲੇ ਵਾਲਾ ਕਾਂਡ ਹੋ ਗਿਆ, ਉੱਥੇ ਸਰਕਾਰ ਨੂੰ ਇਸ ਮਸਲੇ ਦੇ ਵਿੱਚ ਸੀਰੀਅਸ ਹੋਣਾ ਚਾਹੀਦਾ ਹੈਗਾ।
ਇਸ ਨਾਲ ਜੁੜੀਆਂ ਇੱਕ ਜ਼ਿੰਮੇਵਾਰੀਆਂ ਵੀ ਚੱਕੀਆਂ ਗਈਆਂ ਵੱਖੋ ਵੱਖਰੇ ਗਰੁੱਪਾਂ ਵੱਲੋਂ, ਵੱਖੋ ਵੱਖਰੇ ਥਾਣਿਆਂ ਤੇ ਜਿਹੜੇ ਹਮਲੇ ਹੋਏ, ਉਹ ਸੱਚੇ ਹੈ ਕਿ ਝੂਠੇ ਹੈ? ਪਰ ਆਮ ਤੌਰ ਤੇ ਦੇਖਿਆ ਜਾਂਦਾ ਜਦੋਂ ਕਿਸੇ ਦਾ ਕਤਲ ਹੋ ਜਾਏ, ਫਿਰੌਤੀ ਮੰਗੀ ਜਾਂਦੀ ਹੈ, ਕੋਈ ਕਾਂਡ ਹੋ ਜਾਏ, ਜ਼ਿੰਮੇਵਾਰੀਆਂ ਚੁੱਕ ਲੈਂਦੇ ਆ ਲੋਕ, ਉਹ ਵੀ ਉਹ ਜਥੇਬੰਦੀਆਂ ਜਿਹੜੀਆਂ ਕਾਨੂੰਨ ਦੀ ਨਜ਼ਰ 'ਚ ਬੈਨ ਨੇ।
ਦੇਖੋ, ਸਭ ਤੋਂ ਵੱਡੇ ਉਹਦੇ 'ਚ ਦੋ ਤਰ੍ਹਾਂ ਦੇ ਹੁੰਦੇ ਨਾ ਜੀ। ਜੇ ਤੇ ਕੋਈ ਫਿਰੌਤੀ ਵਾਲਾ ਮਸਲਾ ਹੈ ਨਾ ਜੀ, ਉਹ ਗੈਂਗਸਟਰ ਚੱਕ ਲੈਂਦੇ, ਉਹਨਾਂ ਦਾ ਮੁੱਲ ਵੱਧ ਜਾਂਦਾ ਹੈਗਾ, ਕਿਉਂਕਿ ਚਾਹੇ ਜਿਹੜਾ ਡਿਜੀਟਲ ਮੀਡੀਆ ਚਾਹੇ ਇਲੈਕਟ੍ਰੋਨਿਕ ਮੀਡੀਆ, ਉਹ ਉਹਨਾਂ ਲੋਕਾਂ ਦੇ ਬਿਆਨ ਛਾਪ ਦਿੰਦੇ ਹੈਗੇ ਨੇ, ਉਹਨਾਂ ਦਾ ਮੁੱਲ ਵੱਧ ਜਾਂਦਾ ਹੈਗਾ, ਕਿਉਂਕਿ ਉਹਨਾਂ ਨੇ ਫੇਸਬੁੱਕ 'ਤੇ ਲਿਖ ਕੇ ਭੇਜਤਾ। ਹੁਣ ਫੇਸਬੁੱਕ 'ਤੇ ਨਕਲੀ ਜਾਂ ਅਸਲੀ ਆ। ਇੱਦਾਂ ਜੋ ਪੰਜਾਬ ਵਿੱਚ ਕਾਲਾ ਦੌਰ ਸੀ, ਕਈ ਜਥੇਬੰਦੀਆਂ ਖਾੜਕੂਆਂ ਦੀ ਅਸਲੀ, ਕਈ ਪੁਲਿਸ ਵਾਲਿਆਂ ਨੇ ਨਕਲੀ ਜਾਂ ਖਾੜਕੂ ਜਥੇਬੰਦੀਆਂ ਬਣਾਈ, ਉਹਨਾਂ ਦੇ ਹੀ ਅਖਬਾਰਾਂ ਦੇ ਵਿੱਚ ਪ੍ਰੈਸ ਨੋਟ ਛਪ ਜਾਂਦੇ। ਸਿਮਿਲਰਲੀ ਮੈਨੂੰ ਲੱਗਦਾ ਕਿ ਨਵੀਂ ਤਕਨੀਕ ਹੈਗੀ ਆ, ਇੰਸਟਾਗ੍ਰਾਮ, ਸਨੈਪਚੈਟ, ਫੇਸਬੁੱਕ, ਇਹ ਉਹ, ਉਹ 'ਤੇ ਤੁਸੀਂ ਜਿਹਦਾ ਮਰਜ਼ੀ ਫਰਜ਼ੀ ਅਕਾਊਂਟ ਬਣਾ ਕੇ ਸਟੇਟਮੈਂਟ ਜਾਰੀ ਕਰ ਦਿਓ, ਉਹ ਕਿਹੜੇ ਥੱਲੇ ਸਿਗਨੇਚਰ ਕੀਤੇ ਹੈਗੇ ਨੇ। ਜਾਂ ਤਾਂ ਬੰਦਾ ਐਵੇਂ ਕਿ ਮੈਂ ਸੋ ਐਂਡ ਸੋ ਬੋਲਦਾ, ਲੋਕਾਂ ਨੂੰ ਫੋਟੋ ਦਾ ਵੀ ਪਤਾ ਲੱਗ ਜੇ, ਲੋਕੀ ਕਹਿੰਦੇ ਹਾਂ ਇਹ ਬੰਦਾ ਯਾਰ ਐਂਟੀ ਇੰਡੀਆ ਵਾ, ਪਤਾ ਲੱਗ ਜੇ। ਹੁਣ ਫੇਸਬੁੱਕ 'ਤੇ ਅੱਜ ਜਿਹੜੀ ਅਕਾਲੀ ਦਲ ਜਾਂ ਬਾਕੀਆਂ ਨੇ ਵੀ ਜਿਹੜੀ ਸਟੇਟਮੈਂਟ ਜਾਰੀ ਕੀਤੀ ਹੈ, ਕਿਹੜੇ ਖਾ ਲਿਬਰੇਸ਼ਨ ਫੋਰਸ ਨੇ ਕੀਤੀ ਹੈਗੀ ਆ, ਜਿਨ੍ਹਾਂ ਨੇ ਮਜੀਠੇ ਥਾਣੇ ਦੀ ਜ਼ਿੰਮੇਵਾਰੀ ਲਈ, ਉਹ ਤਾਂ ਹੁਣ ਸਾਰਾ ਮਸਲਾ ਹੈਗਾ ਕਿ ਜਾਂਚ ਦਾ ਵਿਸ਼ਾ ਹੈਗਾ। ਲੇਕਿਨ ਜਿਹੜੇ ਹੁਣ ਆਹ ਜਿਹੜੇ ਦੋ ਐਪੀਸੋਡ ਹੋ ਗਏ ਸੇਮ, ਇੱਕ ਤੇ ਤੇ ਪੁਲਿਸ ਨੇ ਕਲੀਅਰ ਕੱਟ ਹੀ ਕਹਿ ਦਿੱਤਾ ਕਿ ਇਹ ਤੇ ਸਿੰਪਥੀ ਲੈਣ ਵਾਲੀ ਕਾਰਵਾਈ ਹੈ। ਸੁਖਬੀਰ ਸਿੰਘ ਬਾਦਲ ਖੁਦ ਹੀ ਆਪਣੇ ਤੇ ਅਟੈਕ ਕਰਵਾ ਰਿਹਾ, ਉਹਦੇ ਕਹਿਣ ਦਾ ਮਤਲਬ ਤੇ ਇਹ ਆ ਪੰਜਾਬ ਪੁਲਿਸ ਦਾ ਇਹ। ਔਰ ਦੂਜਾ ਜਿਹੜਾ ਥਾਣੇ ਤੇ ਉਹ ਕਹਿੰਦੇ ਕਿ ਮੋਟਰਸਾਈਕਲ ਦਾ ਟਾਇਰ ਫਟ ਗਿਆ, ਉਹਦੇ ਨਾਲ ਸ਼ੀਸ਼ੇ ਟੁੱਟ ਗਏ। ਨਾ ਮੋਟਰਸਾਈਕਲ ਦਿਖਾਇਆ, ਨਾ ਜਿਹਦਾ ਮੋਟਰਸਾਈਕਲ ਸੀ ਉਹ ਸੀ, ਤੇ ਥਾਣੇ ਦੇ ਵਿੱਚ ਹਵਾ ਭਰੀ ਜਾ ਰਹੀ ਹੈ, ਮੋਟਰਸਾਈਕਲ ਦਾ ਟਾਇਰ ਫਟ ਗਿਆ ਤੇ ਚਲੋ ਜੀ ਸ਼ੀਸ਼ੇ ਟੁੱਟ ਗਿਆ ਕਿਤੇ। ਔਰ ਬਾਕੀ ਲੋਕਾਂ ਨੂੰ ਕਿੰਨਾ ਖੜਾਕ ਆਇਆ ਗਾ, ਨੇੜਲੇ ਤੇੜਲੇ ਲੋਕਾਂ ਨੂੰ ਖੜਾਕ ਆਇਆ। ਮੋਟਰਸਾਈਕਲ ਕਿੱਥੇ ਕਿ ਲਾਇਆ ਸੀ ਕਿ ਸ਼ੀਸ਼ੇ ਵਾਲੇ ਕਮਰਿਆਂ ਦੇ ਵਿੱਚ ਲਾਇਆ ਸੀ। ਇਹ ਹੁਣ ਸਾਰੀਆਂ ਚੀਜ਼ਾਂ ਜਾਂਚ ਦਾ ਵਿਸ਼ਾ, ਹੁਣ ਪੁਲਿਸ ਜਾਂਚ ਕਰਦੀ ਕਿ ਨਹੀਂ ਕਰਦੀ, ਪਰ ਇਹ ਜਿਹੜੇ ਦੋਨੇ ਵੱਡੇ ਇਸ਼ੂ ਆ ਉਹ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਸਵਾਲ ਖੜੇ ਕਰਦੇ। ਹੁਣ ਹੁਣ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਕੱਲ੍ਹ ਵੀ ਸਟੇਟ, ਉਹ ਕਹਿੰਦੇ ਕਿ ਅਸੀਂ ਐਸ I T ਬਣਾ ਦਿੱਤੀ, ਹਾਲੇ ਤੱਕ ਤਾਂ ਐਸ I T ਬਣੀ ਨਹੀਂ ਹੈਗੀ। ਉਹ ਕਹਿੰਦੇ ਕਿ ਅਸੀਂ ਪੰਜਾਬ ਪੁਲਿਸ ਨੂੰ ਕਹਿ ਤਾ ਕਿ ਇਸ ਮਸਲੇ ਤੇ ਸੀਰੀਅਸ ਹੋ ਕੇ ਕੰਮ ਕਰੋ, ਕੁਝ ਹੋਇਆ ਨਹੀਂ। ਦੂਜੀ ਗੱਲ, ਅੱਜ ਉਹਨਾਂ ਨੇ ਜਿਹੜਾ ਫਿਰੋਜ਼ਪੁਰ ਪ੍ਰੋਗਰਾਮ ਸੀ ਉਹਦੇ 'ਚ ਫਿਰ ਟਿੱਪਣੀ ਕਰ ਦਿੱਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਲੈ ਕੇ। ਉਹਨਾਂ ਨੇ ਨਾਮ ਤੇ ਨਹੀਂ ਲਿਆ, ਪਰ ਸਾਰੀ ਦੁਨੀਆ ਨੂੰ ਪਤਾ ਕਿ ਜੀਜਾ ਸਾਲਾ, ਉਹ ਜੀਜੇ ਸਾਲੇ ਦਾ ਰਿਸ਼ਤਾ ਕੋਈ ਨਜ਼ਰਅੰਦਾਜ਼ ਵੀ ਨਹੀਂ ਕਰ ਸਕਦਾ ਵੀ ਸੁਖਬੀਰ ਔਰ ਬਿਕਰਮ ਮਜੀਠੀਆ ਦਾ ਨਾ। ਉਹਨੂੰ ਲੈ ਕੇ ਉਹਨੇ ਕਿਹਾ ਕਿ ਜੇ ਚੰਗੇ ਕੰਮ ਕੀਤੇ ਹੁੰਦੇ ਤੇ ਲੋਕੀ ਹਾਰ ਪਾਉਂਦੇ, ਤੇ ਜੇ ਨਹੀਂ ਕੀਤੇ ਤੇ ਸਾਰਿਆਂ ਦੇ ਸਾਹਮਣੇ। ਮੈਨੂੰ ਲੱਗਦਾ ਕਿ ਅਜਿਹੇ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਅਜਿਹੀਆਂ ਜਿਹੜੀਆਂ ਸਟੇਟਮੈਂਟਾਂ, ਬਿਆਨਬਾਜ਼ੀਆਂ, ਉਸ ਤੋਂ ਬਚਣਾ ਚਾਹੀਦਾ, ਕਿਉਂਕਿ ਇੱਕ ਬੰਦੇ ਦੀ ਜਾਨ ਜਾਂਦੀ ਜਾਂਦੀ ਬਚੀ ਹੈਗੀ ਆ, ਤੇ ਤੁਸੀਂ ਤਿੰਨ ਕਰੋੜ ਪੰਜਾਬੀਆਂ ਦੇ ਵਾਲੀ ਵਾਰਸ ਹੋ, ਤੁਹਾਨੂੰ ਇਹੋ ਜਿਹੀ ਸਟੇਟਮੈਂਟ ਦੇਣ ਤੋਂ ਪਹਿਲਾਂ ਗਰੇਜ਼ ਕਰਨਾ ਚਾਹੀਦਾ।
ਹਾਲਾਂਕਿ ਇੱਕ ਦਿਨ ਪਹਿਲਾਂ ਕੁਝ ਹੋਰ ਕਹਿ ਕੇ ਹਟਿਆ, ਇੱਕ ਦਿਨ ਪਹਿਲਾਂ ਸੀਰੀਅਸ ਸਟੇਟਮੈਂਟ ਵੀ ਆਉਂਦੀ ਹੈ ਜਿਹਦੇ ਵਿੱਚ ਪੂਰਾ ਗੰਭੀਰਤਾ ਨਾਲ ਉਹਨਾਂ ਨੇ ਆਖਿਆ ਕਿ ਤੁਰੰਤ ਕਹਿ ਦਿੱਤਾ ਗਿਆ ਕਿ ਇਨਵੈਸਟੀਗੇਸ਼ਨ ਕਰੋ।
ਨਹੀਂ, ਬਿਲਕੁਲ, ਮੈਨੂੰ ਕਿਉਂਕਿ ਮੁੱਖ ਮੰਤਰੀ ਸਾਹਿਬ ਨੂੰ ਕੋਈ ਵੀ ਘਟਨਾ ਵਾਪਰਦੀ ਹੈ, ਚਾਹੇ ਛੋਟੀ ਵਾਪਰਦੀ ਚਾਹੇ ਵੱਡੀ ਵਾਪਰਦੀ, ਅਜਿਹੇ 'ਚ ਉਹਨਾਂ ਦੀ ਜਿਹੜੀ ਸਟੇਟਮੈਂਟ ਆ, ਉਹ ਸਟੇਟਮੈਂਟ ਤੋਂ ਬਹੁਤ ਜ਼ਿਆਦਾ ਜਿਹੜੀ ਆ ਉਹ ਆਸ ਕੀਤੀ ਜਾਣੀ ਸਾਡੀ ਸਾਡੀ ਕਹਿ ਸਕਦੇ ਕਿ ਸਾਡਾ ਉਹਨਾਂ ਦਾ ਧਰਮ ਆ, ਸਾਨੂੰ ਭਰੋਸਾ ਕਿ ਸਾਡੀ ਜਿਹੜੀ ਸਰਕਾਰ ਆ, ਪੰਜਾਬ ਸਰਕਾਰ ਆ, ਅਸੀਂ ਸੇਫ ਆ। ਮੁੱਖ ਮੰਤਰੀ ਦੀ ਜਿਹੜੀ ਸਟੇਟਮੈਂਟ ਉਹ ਇੱਦਾਂ ਦੀ ਹੋਣੀ ਚਾਹੀਦੀ। ਹੁਣ ਉਹਨਾਂ ਨੇ ਜਿਹੜੀ ਸਟੇਟਮੈਂਟ ਬੋਲੀ ਹੈਗੀ ਹੈ, ਉਹ ਕਹਿ ਰਹੇ ਨੇ ਕਿ ਪਹਿਲਾਂ ਦੀ ਸਰਕਾਰ ਵਿੱਚ ਜੀਜਾ ਸਾਲਾ ਕਾਲਾ ਮਾਲਾ ਬਸ ਇਹੀ ਚੱਲਦਾ ਸੀ, ਕੁਦਰਤ ਕੁਦਰਤ ਬਹੁਤ ਬਲਵਾਨ ਆ, ਪਰਮਾਤਮਾ ਹੈ, ਦੇਖ ਹੀ ਰਹੇ ਹੋਵੋਗੇ ਅੱਜ ਕੱਲ੍ਹ ਤੁਸੀਂ ਟੀ ਵੀ 'ਤੇ। ਵਕਤ ਜਿਹੜੇ ਰਾਜਾ ਤੋਂ ਵੀ ਭੀਖ ਮੰਗਵਾ ਦਿੰਦਾ, ਵਕਤ ਪਗਾ ਭਿਖਾਰੀਆਂ ਦੇ ਸਿਰ 'ਤੇ ਤਾਜ ਰਖਵਾ ਦਿੰਦਾ, ਤੇ ਮਹਾਰਾਜ ਤੋਂ ਡਰਨਾ ਚਾਹੀਦਾ। ਅੱਛੇ ਕੰਮ ਲਈ ਤਾਂ ਲੋਕ ਫੁੱਲਾਂ ਦਾ ਹਾਰ ਪਾਉਂਦੇ ਨੇ ਤੇ ਮਾੜੇ ਕੰਮਾਂ ਦਾ ਸਾਰਿਆਂ ਸਾਹਮਣੇ। ਲੋਕਾਂ ਨੂੰ ਟਿੱਚ ਸਮਝਿਆ, ਪਬਲਿਕ ਚੁੱਪ ਰਹੀ ਪੰਜ ਸਾਲ, ਜ਼ਬਾਨ 'ਤੇ ਤਾਲਾ ਲਗਾ ਲਿਆ ਦਸ ਸਾਲ, ਦਿਲ 'ਤੇ ਪੱਥਰ ਰੱਖ ਲਿਆ ਪੰਦਰਾਂ ਸਾਲ, ਮੁਸ਼ਕਲ ਦੇ ਨਾਲ ਜੀ ਲਏ ਵੀਹ ਸਾਲ, ਲੇਕਿਨ ਵੀਹ ਸਾਲ ਤੋਂ ਬਾਅਦ ਜਨਤਾ ਜਦੋਂ ਜਾਗੀ ਤਾਂ ਸਾਰਾ ਹਿਸਾਬ ਵੀਹ ਮਿੰਟ ਦੇ ਵਿੱਚ ਲੈ ਲੈਂਦੇ। ਹੁਣ ਅਜਿਹੀਆਂ ਜਿਹੜੀਆਂ ਸਟੇਟਮੈਂਟ, ਇੱਕ ਤੇ ਦੇਖੋ ਤੁਹਾਡੀ ਸਰਕਾਰ ਟਿੱਚਰਾਂ ਕਰ ਰਹੀ ਹੈਗੀ ਹੈ। ਅਕਾਲੀ ਸਰਕਾਰ ਨੇ ਗੁਨਾਹ ਕੀਤੇ, ਉਹਨਾਂ ਨੇ ਗੁਨਾਹ ਭੁਗਤੇ, ਸੱਤਾ ਤੋਂ ਬਾਹਰ ਕਰ ਦਿੱਤਾ ਔਰ ਉਹਨਾਂ ਨੂੰ ਧਾਰਮਿਕ ਸਜ਼ਾ ਵੀ ਲੱਗ ਗਈ ਹੈ। ਦੂਜਾ ਧਾਰਮਿਕ ਸਜ਼ਾ ਲੱਗ ਰਹੀ, ਉਹ ਭੁਗਤ ਰਹੇ ਨੇ, ਉਸ 'ਤੇ ਸਾਨੂੰ ਟਰੋਲ ਨਹੀਂ ਕਰਨਾ ਚਾਹੀਦਾ ਹੈਗਾ। ਜੇ ਅਸੀਂ ਜਿਹੜੇ ਲੋਕਾਂ ਨੂੰ ਸਜ਼ਾ ਲੱਗ ਗਈ ਆ, ਜੇ ਅਸੀਂ ਟਰੋਲ ਕਰਾਂਗੇ ਫਿਰ ਸਾਡੇ ਤੇ ਕਹਿੰਦੇ ਕਿ ਅਸੀਂ ਕਿਸ ਪ੍ਰਵਿਰਤੀ 'ਤੇ ਹੈਗੇ ਨੇ। ਇਹ ਇਹਦਾ ਮਤਲਬ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਅਸੀਂ ਟਰੋਲ ਕਰੀਏ, ਜਿਹੜੇ ਦੱਸਿਆ ਜਾ ਰਿਹਾ ਕਿ ਸਦੀ ਦਾ ਸਭ ਤੋਂ ਵੱਡਾ ਮਹਾਰਾਜਾ, ਪਿਛਲੇ ਸੌ ਸਾਲਾਂ ਦੇ ਵਿੱਚ ਜੇ ਕੋਈ ਮਹਾਰਾਜਾ ਪੈਦਾ ਹੋਇਆ ਉਹ ਮਹਾਰਾਜਾ ਰਣਜੀਤ ਸਿੰਘ, ਅਸੀਂ ਉਹਨੂੰ ਟਰੋਲ ਕਰੀਏ ਜਾਂ ਬਾਕੀਆਂ ਨੂੰ ਵੀ ਟਰੋਲ ਕਰੀਏ। ਹੁਣ ਟਰੋਲ ਕੀਤਾ ਜਾ ਰਿਹਾ ਔਰ ਅਕਾਲੀ ਦਲ ਨੇ ਵੀ ਕਿਹਾ ਗਿਆ ਕਿ ਪੈਸੇ ਲਾ ਕੇ ਸਾਨੂੰ ਟਰੋਲ ਕੀਤਾ ਜਾ ਰਿਹਾ, ਉਹ ਸਰਾਸਰ ਗਲਤ ਆ। ਦੂਜੀ ਗੱਲ ਕਿ ਤੁਹਾਡੀ ਸਰਕਾਰ ਆ, ਚਾਹੇ ਉਹ ਕੋਈ ਪੋਲੀਟੀਕਲ ਪਾਰਟੀ ਦਾ ਲੀਡਰ ਹੈ ਜਾਂ ਕੋਈ ਆਮ ਬੰਦਾ ਹੈਗਾ, ਹਰ ਇੱਕ ਦੀ ਜਾਨ ਅਤੇ ਮਾਲ ਦੀ ਰਾਖੀ ਕਰਨਾ ਤੁਹਾਡਾ ਧਰਮ ਆ, ਤੁਹਾਨੂੰ ਉਹ ਧਰਮ ਨਿਭਾਉਣਾ ਚਾਹੀਦਾ, ਉਹ ਫਰਜ਼ ਸਮਝਣੇ ਚਾਹੀਦੇ ਨੇ। ਤੁਹਾਡੀ ਸਰਕਾਰ ਦਾ ਜਾਂ ਤੁਹਾਡੀ ਪੁਲਿਸ ਦਾ ਫੇਲੀਅਰ ਆ ਇਸ ਮਸਲੇ ਦੇ ਵਿੱਚ ਤੁਹਾਨੂੰ, ਕਿਉਂਕਿ ਇੱਕ ਡਿਪਟੀ ਸੀ ਐਮ ਰਹਿ ਚੁੱਕੇ ਨੇ, ਇੱਕ ਪੋਲੀਟੀਕਲ ਪਾਰਟੀ ਦੇ ਪ੍ਰਧਾਨ ਨੇ, ਇਸ ਮਸਲੇ ਦੇ ਵਿੱਚ ਤੁਹਾਨੂੰ ਅੰਮ੍ਰਿਤਸਰ ਪੁਲਿਸ 'ਤੇ ਨਹੀਂ ਨਿਰਭਰ ਹੋਣਾ ਚਾਹੀਦਾ। ਘੱਟੋ ਘੱਟ ਸਾਡੇ ਕੋਲ ਪੰਜਾਬ ਪੁਲਿਸ ਦੇ ਕੋਲ ਬਹੁਤ ਸੀਨੀਅਰ I P S officer ਆ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਐਸ I T ਬਣਾਉਣੀ ਚਾਹੀਦੀ ਹੈਗੀ ਆ, ਕਿਉਂਕਿ ਮਸਲਾ ਬਹੁਤ ਸੀਰੀਅਸ ਆ। ਹੋ ਸਕਦਾ ਕਿ ਜਿਵੇਂ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਦੀ ਬਰੀਚ ਹੋਈ ਸੀ, ਕਿਸੇ ਨੇ ਸੁਪਰੀਮ ਕੋਰਟ ਦੇ ਵਿੱਚ ਚਲਾ ਗਿਆ ਸੀ ਤੇ ਸੁਪਰੀਮ ਕੋਰਟ ਨੇ ਫਿਰ ਇੱਕ ਰਿਟਾਇਰਡ ਸੁਪਰੀਮ ਕੋਰਟ ਦੇ ਜਸਟਿਸ ਦੀ ਅਗਵਾਈ ਹੇਠ ਕਮੇਟੀ ਬਣਾ ਦਿੱਤੀ। ਅਗਰ ਇਸੇ ਮਸਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਭਾਵੇਂ ਨਾ ਪਾਰਟੀ ਬਣੇ ਜਾਂ ਕੋਈ ਹੋਰ ਵੀ ਬੰਦਾ, ਆਮ ਪੰਜਾਬੀ, ਆਮ ਸ਼ਹਿਰੀ ਹਾਈ ਕੋਰਟ 'ਚ ਜਾ ਸਕਦਾ ਤੇ ਹਾਈ ਕੋਰਟ ਵੀ ਕਿਸੇ ਰਿਟਾਇਰਡ ਜੱਜ ਨੂੰ ਦੇ ਦੂਗੀ ਜਾਂਚ, ਫਿਰ ਤੁਹਾਡੀਆਂ ਗਲਤੀਆਂ ਨਿਕਲਣਗੀਆਂ, ਤੁਹਾਡੇ ਪੁਲਿਸ ਅਫਸਰ ਜਵਾਬ ਤਲਬ ਹੋਣਗੇ। ਇਸ ਮਸਲੇ ਦੇ ਵਿੱਚ ਤੁਹਾਨੂੰ ਸੀਨੀਅਰ I P S ਅਫਸਰਾਂ ਦੀ ਇੱਕ ਐਸ I T ਬਣਾਉਣੀ ਚਾਹੀਦੀ ਆ, ਤਾਂ ਜੋ ਪਤਾ ਲੱਗ ਜੇ ਕਿ ਜਿਹੜੀ ਹੁਣ ਤੁਹਾਡੀ ਅੰਮ੍ਰਿਤਸਰ ਪੁਲਿਸ ਕਹਿ ਰਹੀ ਕਿ ਅਸੀਂ ਹਰ ਐਂਗਲ ਤੋਂ ਜਾਂਚ ਕਰ ਰਹੇ ਨੇ, ਉਹ ਵੀ ਐਂਗਲ ਆ ਕਿ ਸਿੰਪਥੀ ਲੈਣ ਵਾਸਤੇ ਇਹ ਵੀ ਕਾਰਾ ਹੋ ਸਕਦਾ। ਇਸ ਕਰਕੇ ਸਰਕਾਰ ਨੂੰ ਇਸ ਮਸਲੇ ਦੇ ਵਿੱਚ ਸੀਰੀਅਸ ਹੋਣਾ ਚਾਹੀਦਾ। ਠੀਕ ਹੈ, ਤੁਸੀਂ ਸਿਆਸਤ ਕਰੋ, ਤੁਹਾਡੀ ਪਾਰਟੀ ਦੀ ਵਿਚਾਰਧਾਰਾ ਚੰਗੀ ਆ, ਦੂਜੇ ਦੀ ਵਿਚਾਰਧਾਰਾ ਮਾੜੀ ਹੋਊਗੀ, ਪਰ ਜ਼ਿੰਦਗੀ ਤੇ ਹਰ ਇੱਕ ਨੂੰ ਪਿਆਰੀ ਹੈਗੀ ਨਾ। ਤੇ ਇਸ ਟਾਈਮ ਤੁਹਾਡੇ ਕੋਲ ਸੱਤਾ, ਸੱਤਾ ਦੇ ਵਿੱਚ ਜੇ ਤੁਸੀਂ ਅਜਿਹੀਆਂ ਗੱਲਾਂ ਕਰੋਗੇ, ਜਦ ਕਿ ਐਡਾ ਵੱਡਾ ਕਾਂਡ, ਕਾਤਲਾਨਾ ਹਮਲਾ ਹੋਇਆ, ਜਾਨਲੇਵਾ ਹਮਲਾ ਹੋਇਆ, ਉਸ ਹਮਲੇ ਲੈ ਕੇ ਪੰਜਾਬ ਸਰਕਾਰ ਨੂੰ ਸੀਰੀਅਸ ਹੋਣਾ ਚਾਹੀਦਾ। ਟੀਚਰਾਂ ਵਾਸਤੇ ਹੋਰ ਦਿਨ ਬਥੇਰੇ ਨੇ, ਮਖੌਲ ਕਰਨ ਦੇ ਹੋਰ ਦਿਨ ਬਥੇਰੇ ਨੇ, ਪਰ ਅਜਿਹੇ ਮਸਲੇ ਵਿੱਚ ਸਰਕਾਰ ਨੂੰ ਸੀਰੀਅਸ ਹੋਣਾ ਪਊਗਾ ਕਿ ਜਿਹੜਾ ਦਰਬਾਰ ਸਾਹਿਬ ਦੇ ਬਾਹਰ, ਦਰਸ਼ਨੀ ਡਿਉਢੀ ਦੇ ਬਾਹਰ ਸੁਖਬੀਰ ਸਿੰਘ ਬਾਦਲ ਹੋਣਾਂ ਤੇ ਕਾਤਲਾਨਾ ਹਮਲਾ ਹੋਇਆ, ਉਹਦੇ 'ਚ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਆ। ਲੋਕ ਤੁਹਾਡੇ ਤੋਂ ਭਰੋਸਾ ਨਾ ਉੱਠੇ ਤੁਹਾਡੇ ਤੋਂ, ਉਹਨੂੰ ਲੈ ਕੇ ਤੁਹਾਨੂੰ ਇੱਕ ਵਧੀਆ ਅਫਸਰਾਂ ਦੀ, ਇਮਾਨਦਾਰ ਅਫਸਰਾਂ ਦੀ ਇੱਕ ਐਸ I T ਬਣਾ ਕੇ ਜਾਂਚ ਕਰਾਉਣੀ ਚਾਹੀਦੀ ਹੈ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਇਸ ਗੰਭੀਰ ਮੁੱਦੇ ਦੇ ਉੱਤੇ ਗੱਲਬਾਤ ਕੀਤੀ ਹੈ। ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।